ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ। ਅੱਜ ਫਿਰ ਤੋਂ ਤੁਹਾਡਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਔਰ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਸੁਭਾਸ਼ ਗੋਇਲ ਹੈਲਥ ਸ਼ੋਅ ਨੂੰ ਪਿਆਰ ਕਰਦੇ ਹੋ ਔਰ ਜਿੰਨੇ ਵੀ ਨੁਸਖੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਤੁਸੀਂ ਅਪਣਾਉਂਦੇ ਹੋ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਬੈਨੀਫਿਟ ਤੁਹਾਨੂੰ ਮਿਲਦੇ ਆ ਉਹ ਮੇਰੇ ਨਾਲ ਤੁਸੀਂ ਸ਼ੇਅਰ ਕਰਦੇ ਹੋ, ਬਹੁਤ ਅੱਛਾ ਲੱਗਦਾ। ਪਰ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਜਾ ਰਿਹਾ ਕਿ ਸਾਡੇ ਸ਼ੋਅ ਦੇ ਵਿੱਚ, ਸਾਡਾ ਕੀ ਤੁਹਾਡਾ ਹੀ ਹੈ, ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਅੱਜ ਸਾਡੇ ਨਾਲ ਜਿਹੜੀ ਜੋੜੀ ਹੈ, ਦੋਨੋਂ ਅੱਜ ਦੇ ਟੌਪ ਸਿੰਗਰ ਜਿਹਨੂੰ ਕਹਿ ਸਕਦੇ ਹਾਂ ਕਿ ਆਪਦੇ ਆਪਦੀ ਫੀਲਡ ਦੇ ਵਿੱਚ ਉਹਨਾਂ ਨੇ ਜਿਹੜੇ ਗਾਣੇ ਗਾਏ ਆ, ਉਹਨਾਂ ਗਾਣਿਆਂ ਨੂੰ ਤੁਸੀਂ ਦਿਨ ਰਾਤ ਸੁਣਦੇ ਹੋ, ਪਿਆਰ ਕਰਦੇ ਹੋ। ਔਰ ਅਸੀਂ ਉਹਨਾਂ ਨੂੰ ਅੱਜ ਸ਼ੋਅ ਦੇ ਵਿੱਚ ਬੁਲਾਇਆ, ਮੈਡਮ ਨਾਇਕਰਾ ਜੀ ਤੇ ਨਾਲ ਸਾਡੇ ਅੱਜ ਦੇ ਉੱਘੇ ਕਲਾਕਾਰ ਜਿਹਨੂੰ ਅਸੀਂ ਕਹਿ ਸਕਦੇ ਹਾਂ, ਮੈਂ ਵੀ ਉਹਨਾਂ ਨੂੰ ਸੁਣਦਾ ਰਹਿੰਦਾ, ਏਕਮ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸੁਭਾਸ਼
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਗੋਇਲ ਹੈਲਥ ਸ਼ੋਅ ਦੇ ਵਿੱਚ, ਔਰ
ਅਕਾਲ।
Thank you.
ਉਮੀਦ ਕਰਦੇ ਹਾਂ ਚੜ੍ਹਦੀ ਕਲਾ ਚ ਹੋਣਗੇ ਜੀ, ਕਿਉਂਕਿ ਅੱਜ ਕੱਲ੍ਹ ਗਾਣੇ ਵੀ ਚੜ੍ਹਦੀ ਕਲਾ ਵਾਲੇ ਚੱਲ ਰਹੇ ਹੈ ਜੀ।
ਪੂਰੇ ਜੀ ਪੂਰੇ ਚੜ੍ਹਦੀ ਕਲਾ ਦੇ ਵਿੱਚ। ਹਾਂਜੀ ਹਾਂ, ਪੂਰੇ ਚੜ੍ਹਦੀ ਕਲਾ 'ਚ ਨੇ।
ਤੇ ਮੈਂ ਕਹਿੰਦਾ ਸ਼ੋਅ ਦੀ ਸ਼ੁਰੂਆਤ ਚੜ੍ਹਦੀ ਕਲਾ ਨਾਲ ਹੀ ਹੋਵੇ।
ਜ਼ਰੂਰ ਜੀ ਜ਼ਰੂਰ।
ਹੈ ਜੀ।
ਸਭ ਤੋਂ ਪਹਿਲਾਂ ਗੋਇਲ ਸਾਹਿਬ ਦੇ ਜਿੰਨੇ ਵੀ ਸਬਸਕ੍ਰਾਈਬਰ ਨੇ, ਜਿੰਨੇ ਵੀ ਇਸ ਸ਼ੋਅ ਨੂੰ ਦੇਖਣ ਵਾਲੇ ਨੇ, ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਤੇ ਅੱਜ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਹੋਣਗੀਆਂ। ਵੈਸੇ ਅਸੀਂ ਦਿਲੋਂ ਆਏ ਹਾਂ ਕਿ ਅਸੀਂ ਅਸੀਂ ਆਪਣੇ ਪਰਸਨਲੀ ਸਵਾਲ ਵੀ ਪੁੱਛਾਂਗੇ ਸਿਹਤ ਬਾਰੇ, ਚੜ੍ਹਦੀ ਕਲਾ 'ਚ ਵੈਸੇ ਵੀ ਰਹਿਣ ਬਾਰੇ।
ਬਿਲਕੁਲ ਬਿਲਕੁਲ
ਤੇ ਉਸ ਤੋਂ ਪਹਿਲਾਂ ਇੱਕ ਵਾਰੀ ਚੜ੍ਹਦੀ ਕਲਾ ਦੇ ਕੁਝ ਬੋਲ।
ਬਿਲਕੁਲ ਜੀ,
ਓ ਸਾਡੇ ਹਾਰ ਜਾਣਾ ਹੈ ਨੀ ਗਾ ਬਲੱਡ 'ਚ, ਲੱਕ ਮੁੱਢ ਤੋਂ ਮੁਸੀਬਤਾਂ ਦੇ ਤੋੜਿਆ, ਮਾੜੀ ਸੋਚ ਅੱਗੇ ਸਿਰ ਨਹੀਂ ਝੁਕਾਈਦਾ, ਲੰਡੂ ਬੰਦਿਆਂ ਦੇ ਨੱਕ ਸਦਾ ਮੋੜਿਆ। ਹੋ ਸਾਨੂੰ ਰਾਤਾਂ ਦੇ ਹਨੇਰਿਆਂ ਦਾ ਖੌਫ ਨਾ, ਸਦਾ ਸੂਰਜਾਂ ਦੇ ਰਹੇ ਨਿੱਘ ਮਾਣਦੇ, ਕਿੱਥੋਂ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ। ਕਿੱਥੋਂ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਜਿਉਣਾ ਜਾਣਦੇ।
ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ।
Thank you ਜੀ, thank you.
ਕਿਉਂਕਿ ਜਦੋਂ ਕਦੇ ਅਸੀਂ ਵੀ ਬੋਰ ਹੁੰਦੇ ਹਾਂ ਨਾ ਗੱਡੀ 'ਚ ਜਾਂਦੇ, ਅਸੀਂ ਪੰਜਾਬੀ ਗਾਣੇ ਹੀ ਸੁਣਦੇ ਹਾਂ।
ਹਾਂਜੀ ਹਾਂ,
ਦਿੱਲੀ ਤੱਕ ਜਾਂਦੇ, ਕਿਧਰੇ ਵੀ ਜਾਣਾ ਹੁੰਦਾ, ਕਿਉਂਕਿ ਸਾਡੇ ਸਫ਼ਰ ਲੰਬੇ ਹੁੰਦੇ ਆ, ਟੂਰ ਸਾਡੇ ਵੀ ਲੰਬੇ ਹੁੰਦੇ ਆ, ਕਦੇ ਕਿਤੇ ਕਦੇ ਕਿਤੇ।
ਹਾਂਜੀ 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 ਸਹੀ,
ਤਾਂ ਇਹ ਜਿਹੜਾ ਤੁਹਾਡਾ ਗੀਤ ਹੈ, ਇੱਕ ਵਾਰੀ ਦੇਖੋ ਤੁਸੀਂ ਗਾਇਆ, ਜੋਸ਼ ਨਾਲ ਗਾਇਆ, ਰੌਂਗਟੇ ਖੜੇ ਹੋਣ ਲੱਗ ਗਏ ਸੀ,
ਹਾਂਜੀ,
ਹੂੰ, ਸਹੀ
ਹੈ ਨਾ।
ਕਿਆ ਬਾਤ ਹੈ, thank you.
ਗੱਲ ਹੈ, ਬਹੁਤ ਸੋਹਣਾ।
ਤੇ ਇਹਨੂੰ ਕਹਿੰਦੇ ਹੁੰਦੇ ਆ ਗੀਤ।
ਹਾਂਜੀ ਹਾਂ,
ਨਾਇਕਰਾ ਜੀ, ਗਾਣੇ ਤੁਸੀਂ ਵੀ ਬੜੇ ਵਧੀਆ ਗਾਏ ਹੈ ਨਾ।
<laughs> Thank you sir.
ਤੇ ਇੱਕ ਗੀਤ ਤੁਹਾਡਾ ਵੀ ਹੋ ਜਾਏ, ਫਿਰ ਆਪਾਂ ਗੱਲਾਂ ਕਰਾਂਗੇ ਸਿਹਤ ਦੀਆਂ।
ਸਹੀ ਹੈ।
ਠੀਕ ਹੈ ਸਰ। ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਸਾਨੂੰ ਪਤਾ ਹੀ ਹੈ ਸਾਡੇ Punjab ਦੀ ਨਾਈਟਿੰਗੇਲ ਸੁਰਿੰਦਰ ਕੌਰ ਜੀ, ਉਹਨਾਂ ਦਾ ਹੀ ਮੈਂ ਇੱਕ ਗੀਤ ਸੁਣਾਉਂਦੀ ਹਾਂ।
ਬਿਲਕੁਲ। ਓਏ ਹੋਏ, ਕਮਾਲ ਹੈ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ ਏ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਇਹਨਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀ ਵੇ ਸਾਨੂੰ ਮੁੜਨਾ ਪਿਆ ਏ, ਓਨੀ ਰਾਹੀ ਵੇ ਸਾਨੂੰ ਮੁੜਨਾ ਪਿਆ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। Thank you, thank
ਵਾਹ ਜੀ ਵਾਹ, ਵਾਹ
ਕਿਆ ਬਾਤ, ਬਹੁਤ
you, thank you,
ਜੀ ਵਾਹ, ਕਿਆ ਆਵਾਜ਼ ਹੈ ਜੀ।
ਸੋਹਣਾ। ਹਾਂਜੀ ਹਾਂ।
thank you,
ਵਾਪਸ ਉਹੀ ਆਵਾਜ਼ ਹੈ ਨਾ ਦੁਬਾਰਾ ਸੁਣਨ ਨੂੰ ਮਿਲਦੀ ਪਈ ਹੈ, ਕਮਾਲ ਕਰਤੀ।
ਸਹੀ ਹੈ ਜੀ, ਉਹ ਚੇਤੇ ਕਰਵਾਤਾ ਜੀ ਦੁਬਾਰਾ।
thank you sir, thank you.
ਰੱਬ ਕਰੇ ਐਂ ਚੜ੍ਹਦੀ ਕਲਾ ਚ ਰਹੋ। ਔਰ ਜਿੰਨੇ ਵੀ ਸਾਡੇ ਦਰਸ਼ਕ ਨੇ ਜਿਹੜੇ ਪ੍ਰੋਗਰਾਮ ਸੁਭਾਸ਼ ਗੋਇਲ ਹੈਲਥ ਸ਼ੋਅ ਦੇਖਦੇ ਆ, ਉਹਨਾਂ ਲਈ ਵੀ ਅਸੀਂ ਦੁਆ ਕਰਦੇ ਹਾਂ ਸਦਾ ਚੜ੍ਹਦੀ ਕਲਾ ਚ ਰਹਿਣ। ਔਰ ਜਿਹੜਾ ਸਾਡੇ ਸ਼ੋਅ ਦੇ ਵਿੱਚ ਜਿੰਨੇ ਵੀ ਆਰਟਿਸਟ, ਪੰਜਾਬੀ ਕਲਾਕਾਰ, ਸਿੰਗਰ ਸਾਡੇ ਨਾਲ ਬੈਠ ਕੇ ਸ਼ੋਅ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ, ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਕਿ ਕਿਵੇਂ ਸਮਾਂ ਨਿਕਲਦਾ। ਅੱਜ ਆਪਾਂ ਕੁਝ ਗੱਲਾਂ ਕਰਾਂਗੇ
ਹਾਂਜੀ।
ਹਾਂਜੀ।
ਕਿ ਤੁਹਾਡੀ ਜਿਹੜੀ ਸਿਹਤ ਆ, ਜਿਹੜੀ ਤੁਹਾਡੀ ਫਿਟਨੈਸ ਆ, ਪਹਿਲਾਂ ਨਾਇਕਰਾ ਜੀ ਤੁਹਾਡੇ ਤੇ ਗੱਲ ਕਰਾਂਗੇ, ਤੁਹਾਡੀ ਜਿਹੜੀ ਬਿਊਟੀ ਹੈ, ਸਿਹਤ ਹੈ, ਇਹਨੂੰ ਤੁਸੀਂ ਕਿਵੇਂ ਇੰਨਾ ਮੇਨਟੇਨ ਰੱਖਦੇ ਹੋ?
ਹੂੰ
ਕਿਉਂਕਿ ਅੱਜ ਕੱਲ੍ਹ ਤਾਂ ਵੈਸੇ ਹੀ ਬੰਦਾ ਅੱਜ ਮਿਲੋ ਕੁਛ ਹੋਰ ਹੈ, ਕੱਲ੍ਹ ਮਿਲੋ ਕੁਛ ਹੋਰ ਹੈ, ਪਰਸੋਂ ਮਿਲੋ ਕੁਛ ਹੋਰ ਹੀ ਹੋ ਜਾਂਦਾ ਹੈ। ਪਰ ਆਪਾਂ ਪਹਿਲਾਂ ਵੀ ਮਿਲੇ ਸੀ, ਅੱਜ
ਹਾਂਜੀ।
ਹਾਂਜੀ ਹਾਂਜੀ ਹਾਂਜੀ, <laughs> Thank you.
ਪਹਿਲਾਂ ਨਾਲੋਂ ਜ਼ਿਆਦਾ ਚੜ੍ਹਦੀ ਕਲਾ 'ਚ।
ਮੈਂ ਉਹੀ ਕਹਿਣ ਲੱਗੀ ਸੀ, ਲਾਸਟ ਟਾਈਮ ਆਪਾਂ ਮਿਲੇ ਸੀ, ਉਸ ਤੋਂ ਪਹਿਲਾਂ ਤਾਂ ਮੈਂ ਨਾਰਮਲ ਜੇ ਰੈਜੀਮ ਹੁੰਦੇ ਨਾ ਫੋਲੋ ਕਰਦੀ ਸੀ, ਫੇਸ ਵਾਸ਼ ਔਰ ਉਹ ਸਭ, ਪਰ ਅੰਦਰੂਨੀ ਬਿਊਟੀ ਬਾਰੇ ਮੈਂ ਕਦੀ ਇੱਦਾਂ ਸੋਚਿਆ ਨਹੀਂ ਕਿ ਅੰਦਰ ਤੋਂ ਆਪਾਂ ਕਿੱਦਾਂ ਨਿਖਾਰ ਲਿਆ ਸਕਦੇ ਹਾਂ।
ਹੂੰ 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 ਹਾਂ
ਤੇ ਲਾਸਟ ਟਾਈਮ ਜਿਵੇਂ ਤੁਸੀਂ ਮੈਨੂੰ ਤ੍ਰਿਫਲਾ ਦਿੱਤਾ, ਹਲਦੀ ਦਿੱਤੀ, ਤੇ ਉਹਦੇ ਨਾਲ ਸੱਚੀ ਮੈਨੂੰ ਬਹੁਤ ਬੈਨੀਫਿਟਸ ਹੋਏ।
ਹੂੰ
ਆਇਲੀ ਸਕਿਨ ਬਹੁਤ ਜ਼ਿਆਦਾ ਹੈ, ਥੋੜ੍ਹੇ ਜਿਹੇ ਐਕਨੀ ਸਕਾਰਸ ਵੀ ਹੈਗੇ ਨੇ, ਪਰ ਉਹਦੇ ਨਾਲ ਸੱਚੀ ਹੀਲ ਹੋਣਾ ਬਹੁਤ ਜ਼ਿਆਦਾ।
ਸਾਰੇ ਜਿਹੜੇ ਯੰਗ ਬੱਚੀਆਂ ਨੇ ਨਾ, ਧਿਆਨ ਨਾਲ ਸੁਣ ਲਓ, ਜਿਹੜੇ ਐਂ ਕਰੀ ਜਾਂਦੇ ਹਲਦੀ ਨੂੰ ਲੈ ਕੇ। ਇਹ ਦੇਖੋ, ਜਿਹੜੀਆਂ ਚੀਜ਼ਾਂ ਅਸਲੀ ਅੰਦਰੋਂ ਪੇਟ ਸੈੱਟ ਹੋਣਾ ਨਾ, ਜਦੋਂ ਤੁਹਾਡੀ ਗੱਟ ਠੀਕ ਆ, ਪੇਟ ਠੀਕ ਆ, ਤੁਹਾਡੇ ਬਲੱਡ ਦੀ ਕਲੀਨਿੰਗ ਹੋ ਰਹੀ ਹੈ, ਤਾਂ ਤੁਸੀਂ ਸਮਝੋ ਤੁਹਾਡੇ ਫੇਸ ਦੀ ਕਲੀਨਿੰਗ ਹੋਣੀ ਆ।
<laughs> ਹਾਂਜੀ
ਔਰ ਜਦੋਂ ਤ੍ਰਿਫਲਾ ਲੈਂਦੇ ਹੋ, ਸਾਡੇ ਪੇਟ ਨੂੰ ਸਾਫ਼ ਕਰਦਾ। ਔਰ ਦੇਖੋ ਤੁਹਾਡੇ ਪੇਟ ਦੇ ਵਿੱਚ ਮੰਨ ਲਓ ਮਲ ਜੰਮਿਆ ਹੋਵੇ, ਹੈ ਨਾ, ਮੈਲ ਜੰਮਿਆ ਹੋਵੇ, ਉਹ ਨਿਕਲੇ ਨਾ, ਤੇ ਉਹਦੇ ਨਾਲ ਕੀ ਹੁੰਦਾ ਕਿ ਸਾਡੇ ਫੇਸ ਤੇ ਇੰਪ੍ਰੈਸ਼ਨ ਉਹਦਾ ਆਉਂਦਾ ਹੀ ਆਉਂਦਾ।
ਹਾਂਜੀ ਹੂੰ ਹੂੰ
ਹੂੰ।
ਜਿਵੇਂ ਹੁਣ ਬੰਦੇ ਨੂੰ ਕਬਜ਼ ਹੋਈ ਹੋਵੇ, ਉਹਦਾ ਮੂੰਹ ਕਹਿ ਜਾ, ਉਹਨੂੰ ਹਰ ਕੋਈ ਕਹਿੰਦਾ ਕੀ ਗੱਲ ਤੈਨੂੰ ਕਬਜ਼ ਹੋਈ ਹੈ, ਹੈ ਨਾ, ਫੇਸ ਤੇ ਆ ਜਾਂਦੀ ਹੈ ਚੀਜ਼।
ਹਾਂਜੀ। ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ
ਇਸੇ ਤਰ੍ਹਾਂ ਕੁੜੀਆਂ ਹੋਣ, ਮੁੰਡੇ ਹੋਣ, ਪਿੰਪਲ ਆਉਣਾ ਜਾਂ ਚਿਹਰਾ ਖਰਾਬ ਹੋਣਾ ਜਾਂ ਸਕਿੰਨ ਦੇ ਉੱਤੇ ਕੋਈ ਰੈਸ਼ੇਜ ਆਉਣੇ, ਉਹਦਾ ਸਿੱਧਾ ਸਿੱਧਾ ਸਾਡੀ ਗੱਟ ਨਾਲ ਕਲੀਨ ਹੁੰਦਾ।
ਹਾਂਜੀ।
ਆਪਾਂ ਉੱਪਰ ਕਰੀਮਾਂ ਮਲੀ ਜਾਂਦੇ ਹਾਂ,
ਹਾਂਜੀ।
ਹੂੰ ਹੂੰ ਹੂੰ
ਹੂੰ।
ਉਹ ਥੋੜ੍ਹੀ ਦੇਰ ਲਈ ਆਰਾਮ ਜਿਹਾ ਆ ਜਾਂਦਾ, ਫਿਰ ਫਿਰ ਉਹ ਚੱਲ ਪੈਂਦਾ।
ਫੇਰ ਉਹੀ ਆ ਜਾਂਦੀ।
ਇਸ ਕਰਕੇ ਤੁਹਾਨੂੰ ਮੈਂ ਦਿੱਤਾ ਸੀ ਤ੍ਰਿਫਲਾ, ਕਿ ਮੈਨੂੰ ਯਾਦ ਹੈ ਮੈਂ ਤੁਹਾਨੂੰ ਗੁਲਕੰਦ ਵੀ ਦਿੱਤਾ ਸੀ ਉਹਦੇ ਨਾਲ, ਤਾਂ ਕਿ ਜਿਹੜੀ ਅੰਦਰ ਗਰਮੀ ਹੈ ਲਿਵਰ ਦੇ ਵਿੱਚ ਉਹ ਵੀ ਸ਼ਾਂਤ ਰਹੇ।
ਹਾਂਜੀ ਹਾਂਜੀ ਗੁਲਕੰਦ, ਹੂੰ,
ਓਕੇ।
ਉਹ ਵੀ ਬਹੁਤ ਵਧੀਆ ਸਰ।
ਹਾਂ।
ਜਿਵੇਂ ਆਪਾਂ ਡੇਲੀ ਯੂਜ਼ 'ਚ ਆਪਾਂ ਜਿਵੇਂ ਹੁੰਦਾ ਨਾ ਕਿੰਨੇ ਫੇਸ ਵਾਸ਼ ਚੱਲ ਗਏ, ਸੈਲੀਸਿਲਿਕ ਐਸਿਡ ਔਰ A H A B H A, ਤੇ ਮਤਲਬ ਇੱਦਾਂ ਦਾ ਕੋਈ ਫੇਸ ਵਾਸ਼ ਆਪਣੇ ਕੋਲ ਜਿੱਦਾਂ ਐਕਸਫੋਲੀਏਟ ਕਰੇ ਜਿਹੜਾ ਕਿ ਜਾਂ ਸਕਿਨ ਲਈ?
ਹੂੰ ਹੂੰ ਸਭ ਤੋਂ ਵਧੀਆ ਫੇਸ ਵਾਸ਼ ਹੈ ਜੀ, ਘਰੇ ਬਣਾਓ। ਮੈਂ ਤਾਂ ਲੋਕਾਂ ਨੂੰ ਘਰੇ ਹੀ ਕਹਿੰਦਾ ਹੁੰਦਾ ਬਣਾਇਆ ਕਰੋ।
ਹਾਂਜੀ
ਸਿੰਪਲ ਹੈ, ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ ਬਰਾਬਰ ਬਰਾਬਰ ਪਾ ਲਓ, ਦੋ ਦੋ ਚਮਚੇ ਪਾ ਕੇ ਉਹਨੂੰ ਮਿਕਸ ਕਰਕੇ ਮੈਸ਼ ਕਰਕੇ ਫੇਸ ਤੇ ਮਸਾਜ ਕਰੋ।
ਹੂੰ ਹੂੰ
ਪਹਿਲਾਂ ਜਿਹੜਾ ਲੋਕੀ ਕਹਿੰਦੇ ਨਾ ਕਲੀਨਜਿੰਗ ਮਿਲਕ ਲਗਾਉਣਾ, ਉਹਦੇ ਨਾਲੋਂ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਆਮ ਦੁੱਧ ਹੁੰਦਾ ਆਪਣੇ ਘਰੇ,
ਹਾਂਜੀ।
ਹਾਂਜੀ
ਓਕੇ।
ਕਿਉਂਕਿ ਉਹ ਉਹੀ ਉਹਦਾ ਨਾਂ ਕਲੀਨਜਿੰਗ ਮਿਲਕ ਕਰਤਾ ਉਹਨੇ ਵੀ ਫੇਸ ਨੂੰ ਸਾਫ਼ ਕਰਨ ਵਾਸਤੇ।
ਸਾਫ਼ ਕਰਨਾ।
ਹਾਂਜੀ।
ਅਦਰਵਾਈਜ਼ ਦੁੱਧ ਜਿਹੜਾ ਹੈਗਾ ਨਾ ਜੀ, ਉਹ ਬਣਿਆ ਹੀ ਆਪਣੇ ਫੇਸ ਨੂੰ ਜਾਂ ਆਪਣੀ ਸਕਿੰਨ ਨੂੰ ਵਾਸ਼ ਕਰਨ ਵਾਸਤੇ ਬਣਿਆ।
ਹੂੰ।
ਉਹਦਾ ਰੋਲ ਹੈ, ਤੁਸੀਂ ਕਦੇ ਦੇਖਿਓ ਵੀ ਦਸ ਕੁ ਦਿਨ ਤੁਸੀਂ ਹੱਥ ਧੋ ਲਿਓ ਇੱਦਾਂ ਕਰਕੇ ਦੁੱਧ ਨਾਲ,
ਹੂੰ
ਓਕੇ ਜੀ।
ਹੈ ਨਾ, ਇੱਕ ਕੌਲੀ ਦੁੱਧ ਲੱਗਣੀ ਹੈ, ਕਿੰਨੀ ਕੁ ਲੱਗ ਜੂਗੀ?
ਹਾਂਜੀ ਹਾਂਜੀ।
ਹਾਂਜੀ।
ਉਹਦੇ ਨਾਲ ਤੁਸੀਂ ਗੱਲਾਂ ਲੋਕਾਂ ਨੂੰ ਮੇਰੀਆਂ ਪੁੱਠੀਆਂ ਲੱਗਦੀਆਂ ਹੁੰਦੀਆਂ ਵੀ ਜਿਹੜੀ ਚੀਜ਼ ਖਾਣ ਵਾਲੀ ਆ ਗੋਇਲ ਸਾਹਿਬ ਉਹਨੂੰ ਮਲਣ ਨੂੰ ਦੱਸੀ ਜਾਂਦੇ ਆ, ਜਿਹੜੀ ਮਲਣ ਵਾਲੀ ਹੁੰਦੀ ਆ ਉਹਨੂੰ ਖਾਣ ਨੂੰ ਦੱਸ ਕੇ ਤੁਰ
ਹਾਂਜੀ ਹਾਂ।
ਹੂੰ।
ਹਾਂਜੀ ਹਾਂ।
ਜਾਂਦੇ ਆ। ਤੇ ਉਹਨੂੰ ਜਦੋਂ ਅਸੀਂ ਐਂ ਹੱਥ ਧੋਂਦੇ ਹਾਂ ਨਾ ਜੀ, ਦਸ ਦਿਨ 'ਚ ਪਤਾ ਲੱਗਦਾ ਜੀ।
<chuckles>
ਜਿਹੜੇ ਲੋਕੀ ਬਾਈਕ ਚਲਾਉਂਦੇ ਆ ਉਹਨਾਂ ਦੇ ਹੱਥ ਅਕਸਰ ਗੰਦੇ ਹੋ ਜਾਂਦੇ ਆ,
ਓਕੇ। ਹਾਂਜੀ ਹਾਂ।
ਹਾਂਜੀ ਹਾਂਜੀ।
ਹਾਂਜੀ ਹਾਂ।
ਕਿਉਂਕਿ ਬਾਈਕ ਸਾਰਾ ਦਿਨ ਚੱਲਣੀ, ਮੈਲ ਧੂੜ ਜੰਮਣੀ ਹਾਂ
ਜਿਵੇਂ ਫੇਸ ਤੇ
ਪੋਲਿਊਸ਼ਨ।
ਫੇਸ 'ਤੇ।
ਨਿਸ਼ਾਨ ਪਏ ਹੁੰਦੇ ਆ, ਗਰਦਨ ਤੇ ਨਿਸ਼ਾਨ
ਹੂੰ
ਇਹ ਸਾਰਾ ਦੁੱਧ ਨਾਲ ਜਦੋਂ ਵਾਸ਼ ਕਰਦੇ ਆ ਨਾ ਜੀ ਦੋ ਤਿੰਨ ਵਾਰੀ, ਤਾਂ ਉਹ ਇੰਨਾ ਕੁ ਕਲੀਨ ਹੋ ਜਾਂਦਾ, ਆਪਾਂ ਨੂੰ ਲੱਗਦਾ ਵੀ ਸਾਫ਼ ਹੋਇਆ।
ਹੁੰਦੇ ਆ। ਓਕੇ। ਓਕੇ ਜੀ।
ਜਿਵੇਂ ਹੁਣ ਕਈ ਲੜਕੀਆਂ ਨੇ, ਲੜਕੇ ਨੇ, ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਨਾ ਕਰੋ। ਜਿਵੇਂ ਤੁਸੀਂ ਮੰਨਦੇ ਹੋ ਕਿ ਦਿਨ ਦੇ ਵਿੱਚ ਕਿੰਨਾ ਲੱਗ ਜੂ, ਅੱਧਾ ਲੀਟਰ ਦੁੱਧ ਆਪਦੀ ਬਾਡੀ 'ਤੇ ਲਾਓ, ਉਹਨੂੰ ਇਹ ਰੂੰ ਲਓ, ਰੂਈ ਦੇ ਨਾਲ ਗਿੱਲਾ ਕਰਕੇ ਮਲੋ ਫੇਸ 'ਤੇ, ਬਾਜੂਆਂ 'ਤੇ, ਛਾਤੀ 'ਤੇ, ਲੱਤਾਂ ਬਾਹਾਂ 'ਤੇ, ਜਿੱਥੇ ਜੀ ਕਰਦਾ ਮਲ ਦਿਓ।
ਹੂੰ। ਓਕੇ ਜੀ। ਓਕੇ।
ਮਲ ਕੇ ਉਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਉਸ ਤੋਂ ਬਾਅਦ ਵਾਸ਼ ਕਰੋ।
ਹੂੰ।
ਬੱਤੀਆਂ ਉਤਰਦੀਆਂ ਨੇ ਜੀ, ਬੱਤੀਆਂ
ਓਕੇ ਜੀ।
ਹੂੰ।
ਹੂੰ।
ਮਤਲਬ ਕਿ ਜਿੰਨੀ ਮੈਲ ਹੁੰਦੀ ਹੈ, ਮੈਲ ਤੇ ਸਕਿੰਨ 'ਚ ਆਉਣੀ ਆਉਣੀ, ਸੱਤ ਲੇਅਰ ਨੇ।
ਹਾਂਜੀ ਹਾਂ।
ਤਾਂ ਇੱਕ ਤਾਂ ਇਹ ਸਭ ਤੋਂ ਵਧੀਆ ਵਾਸ਼ ਹੈ ਦੁੱਧ।
ਓਕੇ ਜੀ।
ਉਸ ਤੋਂ ਬਾਅਦ ਗਲੈਸਰੀਨ, ਗੁਲਾਬ ਜਲ ਅਤੇ ਆਪਣਾ ਨਿੰਬੂ ਦਾ ਰਸ। ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ,
ਹੂੰ।
ਹਾਂਜੀ।
ਮੈਨੂੰ ਦੱਸਦੇ ਨੇ ਲੋਕੀ ਕਿ ਗੋਇਲ ਸਾਹਿਬ ਤੁਸੀਂ ਦੱਸਿਆ ਸੀ ਸਾਨੂੰ ਸੂਟ ਨਹੀਂ ਕੀਤਾ, ਰੈਸ਼ ਕਰਤੇ, ਤਾਂ ਉਹ ਨਿੰਬੂ ਨਾ ਵੀ ਪਾਉਣ,
ਹੂੰ ਹੂੰ।
ਓਕੇ ਜੀ।
ਤਾਂ ਗੁਲਾਬ ਜਲ ਅਤੇ ਗਲੈਸਰੀਨ ਵਿਦ ਪਾਣੀ ਸਫੀਸ਼ੀਐਂਟ ਆ।
ਹੂੰ।
ਉਹਦੇ ਨਾਲ ਵੀ ਫੇਸ ਨੂੰ ਵਾਸ਼ ਕੀਤਾ ਜਾ ਸਕਦਾ। ਹੱਥਾਂ ਨੂੰ ਮੈਲ ਜੰਮਦੀ ਆ, ਪੈਰਾਂ ਦੇ ਉੱਤੇ ਜੰਮੀ ਨਹੀਂ ਹੁੰਦੀ ਜੀ ਮੈਲ ਕਈਆਂ ਦੇ
ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ।
ਪੈਰ, ਇਹ ਚੀਜ਼ ਜਿਹੜੀ ਆ ਸਭ ਤੋਂ ਵਧੀਆ ਵਾਸ਼ ਹੈ।
ਹੂੰ।
ਹੂੰ।
ਬਾਕੀ ਤਾਂ ਦੇਖੋ ਪੈਸੇ ਜਿਹਦੇ ਕੋਲ ਵਾਧੂ ਨੇ ਉਹ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਬਥੇਰੇ ਫੇਸ ਵਾਸ਼ ਪਏ ਹੁੰਦੇ ਆ, ਇਹ ਪਿਆ ਉਹ ਪਿਆ, ਅਤੇ ਉਹ ਲੈ ਕੇ ਜਾਂਦੇ ਨੇ।
ਹੂੰ, ਹੂੰ, ਹੂੰ।
ਲੇਕਿਨ ਜਦੋਂ ਮੈਂ ਉਹਨਾਂ ਨੂੰ ਸਮਝਾਉਂਦਾ ਵੀ ਇਹ ਘਰੇਲੂ ਚੀਜ਼ ਹੈ, ਇਹਨੂੰ ਤੁਸੀਂ ਕਰੋ, ਤਾਂ ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ ਕਿ ਗੋਇਲ ਸਾਹਿਬ ਸਿਰਫ ਇਸ ਇਹ ਗੱਲ ਲਈ ਨਹੀਂ ਬੈਠੇ ਵੀ ਪੈਸੇ ਦੇ ਕੇ ਜਾਓ ਸਾਰੇ, ਇਹ ਉਹ ਇਹ ਵੀ ਕਹਿੰਦੇ ਨੇ ਵੀ ਅੱਗੇ
ਹਾਂਜੀ। ਹਾਂ।
ਘਰੇਲੂ ਨੁਸਖੇ।
ਘਰੇ ਜਾ ਕੇ ਵੀ ਕਰੀ ਜਾਓ।
ਘਰੇ ਜਾ ਕੇ।
ਕਿਉਂਕਿ ਕਿੰਨੀ ਦੇਰ ਤੁਸੀਂ ਦੇਖੋ ਏਕਮ ਜੀ, ਤੁਸੀਂ ਮੰਨ ਲਓ ਮੇਰੇ ਕੋਲੇ ਕੋਈ ਚੀਜ਼ ਲੈਣ ਆ ਗਏ, ਕਿੰਨੀ ਵਾਰੀ ਆਓਗੇ, ਇੱਕ ਚੀਜ਼ ਨੂੰ ਕਿੰਨੀ ਕੁ ਵਾਰੀ ਲਓਗੇ, ਅਖੀਰ ਇੱਕ ਦਿਨ ਇਹ ਆਊਗਾ ਵੀ ਯਾਰ ਕੁਛ ਘਰੇ ਹੀ ਹੋ ਜਾਏ, ਹੈ ਨਾ।
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ।
ਹੂੰ ਹੂੰ ਹੂੰ
ਉਹ ਮੈਂ ਪਹਿਲਾਂ ਹੀ ਦੱਸ ਦਿੰਦਾ ਵੀ ਇਹਨੂੰ ਘਰੇ ਵੀ ਕਰੋ ਨਾਲ ਨਾਲ, ਤਾਂ ਕਿ ਅਸੀਂ ਵੀ ਉਹੀ ਕੁਛ ਦੇਣਾ ਜੀ, ਅਸੀਂ ਕੋਈ ਅਲੱਗ ਨਹੀਂ ਦੇ ਦੇਣਾ।
ਸਹੀ ਹੈ ਜੀ। ਹਾਂਜੀ ਹਾਂ। ਹਾਂਜੀ।
ਜੇ ਹੁਣ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਤ੍ਰਿਫਲਾ ਖਾਓ, ਹਰੜ ਬਹੇੜਾ ਆਮਲਾ, ਅਸੀਂ ਵੀ ਉਹੀ ਦੇਣਾ, ਤੁਸੀਂ ਘਰੇ ਵੀ ਉਹੀ ਬਣਾਓ।
ਹੂੰ। ਹਾਂਜੀ। ਘਰੇ ਘਰੇ ਵੀ ਉਹੀ ਚੀਜ਼ਾਂ ਨੇ, ਹਾਂਜੀ।
ਹੂੰ
ਬਸ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਬਣਾਉਣ ਦਾ ਕਿ ਸਾਡੇ ਟੈਕਨੀਕਲ ਪਰਸਨ ਬਣਾਉਂਦੇ ਨੇ, ਘਰੇ ਬੰਦਾ ਆਪ ਬਣਾ ਲੈਂਦਾ, ਘਰੇ ਵੈਸੇ ਹੀ ਦਾਦੀ ਹੁੰਦੀ ਹੈ ਰਸੋਈ 'ਚ ਕੋਈ ਨਾ ਕੋਈ, ਉਹ ਉਦੋਂ ਵੱਡਾ ਟੈਕਨੀਕਲ ਤਾਂ ਕੋਈ ਹੋ ਹੀ ਨਹੀਂ ਸਕਦਾ।
ਹਾਂਜੀ। ਹੂੰ। ਹਾਂਜੀ ਹਾਂ।
ਹੂੰ।
ਹੋ ਹੀ ਨਹੀਂ ਸਕਦਾ ਜੀ।
ਬਿਨਾਂ ਕੋਈ ਦੇਖੇ ਸਬਜ਼ੀ ਬਣਾ ਦਿੰਦੀਆਂ ਨੇ ਨਾਪ ਨਾਪ ਕੇ ਚਮਚੇ 'ਚ ਲੂਣ ਮਿਰਚਾਂ ਪਾ ਕੇ ਐਨ ਟੇਸਟੀ
ਸਹੀ ਗੱਲ ਹੈ। ਕੁਛ ਹਮੇਸ਼ਾ
ਹਾਂਜੀ ਹਾਂ, ਬਹੁਤ।
ਬਣਦੀ ਹੈ। ਟੈਕਨੀਕਲ ਬੰਦੇ ਨੇ ਗ੍ਰਾਮ ਗ੍ਰਾਮ ਨਾਪ ਕੇ ਪਾਉਣੇ ਆ।
ਪਾਣੇ ਆ, ਸਹੀ ਗੱਲ ਹੈ।
ਹਾਂਜੀ ਹਾਂ।
ਤੇ ਸਰ ਮੈਂ ਨਾ ਰੀਲ ਦੇਖੀ ਸੀ ਇੱਕ, ਅ, ਪਤਾ ਨਹੀਂ ਕਿਹਨਾਂ ਦੀ, ਮੈਨੂੰ ਹੁਣ ਯਾਦ ਨਹੀਂ ਹੈ, ਤੇ ਉਹ ਦੱਸ ਰਹੇ ਸੀ ਕਿ ਫਿਟਕਰੀ ਵੀ ਫੇਸ ਲਈ ਫਾਇਦੇਮੰਦ ਹੁੰਦੀ ਹੈ, ਕੀ ਇਹ ਸੱਚ ਹੈ?
ਫਿਟਕਰੀ ਐਕਚੁਅਲੀ ਸਕਿਨ ਟਾਈਟਨਿੰਗ ਦਾ ਕੰਮ ਕਰਦੀ ਹੈ।
ਹਾਂਜੀ।
ਓਕੇ ਜੀ।
ਫਿਟਕਰੀ ਉਹਦਾ ਜਿਹੜਾ ਇਸਤੇਮਾਲ ਹੈ, ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ ਪਹਿਲਾਂ ਨਾਈ ਸ਼ੇਵ ਕਰਦੇ ਸੀ ਜਾਂ ਘਰਾਂ 'ਚ ਸ਼ੇਵ, ਜਿਨ੍ਹਾਂ ਨੇ ਦੇਖੀਆਂ ਚੀਜ਼ਾਂ, ਤਾਂ ਜਾਂ ਜਿਹੜੇ ਦਰਸ਼ਕ ਚੰਗੀ ਤਰ੍ਹਾਂ ਦੇਖ ਰਹੇ ਆ ਬਹੁਤ, ਤਾਂ ਉਹ ਸ਼ੇਵ ਤੋਂ ਬਾਅਦ ਨਾ ਫਟਕੜੀ ਰਗੜਦੇ ਸੀ।
ਓਕੇ ਜੀ।
ਹਾਂਜੀ।
ਹੁਣ ਤਾਂ ਉਹ ਫੇਸ ਦੇ ਉੱਤੇ ਉਹ ਆ ਗਏ ਨਾ ਜੀ ਆਫਟਰ ਸ਼ੇਵ ਬਣਾ ਤੇ ਫਲਾਣਾ, ਕਿਉਂਕਿ ਫਟਕੜੀ ਵੇਚ ਕੇ ਉਹਨਾਂ ਨੂੰ ਕੀ ਬਚਣਾ ਵਿਚਾਰਿਆਂ ਨੂੰ, ਵੇਚਣ ਵਾਲਿਆਂ ਨੂੰ ਆਫਟਰ ਸ਼ੇਵ ਵੇਚ ਕੇ ਕੁਛ ਬਚਦਾ ਵੀ ਹੈ।
ਆ ਗਏ, ਹਾਂਜੀ। ਸਹੀ ਗੱਲ ਹੈ।
ਹੂੰ ਹੂੰ
ਤੇ ਲੇਕਿਨ ਆਫਟਰ ਸ਼ੇਵ ਦੇ ਵਿੱਚ ਵੀ ਹੁੰਦਾ ਉਹੀ ਕੁਛ ਹੈ। ਪਰ ਜਿਹੜੀ ਫਟਕੜੀ ਹੈ ਨਾ, ਇਹਨੂੰ ਤੁਸੀਂ ਕਿਤੇ ਵੀ ਲਗਾਓਗੇ ਸਕਿਨ ਤੇ, ਇਹਨੇ ਬਸ ਸਕਿਨ ਟਾਈਟ ਦਾ ਕੰਮ ਕਰਨਾ।
ਹੂੰ।
ਜਾਂ ਕਿਤੇ ਬਲੱਡ ਆਉਂਦਾ, ਜਿਵੇਂ ਹੁਣ
ਓਕੇ।
ਹਾਂਜੀ।
ਮੰਨ ਲਓ ਅੱਜ ਮੈਂ ਤੁਹਾਨੂੰ ਦੱਸਦਾ ਇਹ ਗੱਲ ਕਿ ਜਿਵੇਂ ਕੱਟ ਲੱਗ ਜਾਂਦੇ ਨੇ ਆਮ ਘਰਾਂ 'ਚ ਲੇਡੀਜ਼ ਨੂੰ, ਸਬਜ਼ੀ ਕੱਟਦੇ ਚਾਕੂ ਲੱਗ ਗਿਆ ਜਾਂ ਹੋਰ ਕਈ ਜਗ੍ਹਾ ਕੱਟ ਲੱਗਦੇ ਰਹਿੰਦੇ ਨੇ ਲਾਈਫ 'ਚ,
ਹਾਂਜੀ
ਹੂੰ।
ਤੇ ਉਹ ਕੱਟ ਦੇ ਲਈ ਉਹ ਬਲੱਡ ਨਿਕਲਦਾ।
ਓਕੇ ਜੀ।
ਕਈ ਵਾਰੀ ਬਲੱਡ ਰੁਕਦਾ ਨਹੀਂ, ਆਪਾਂ ਕਈ ਉਪਰਾਲੇ ਕਰ ਲੈਂਦੇ ਹਾਂ, ਬੰਨ੍ਹ ਲੈਂਦੇ ਹਾਂ, ਕਰਦੇ ਹਾਂ, ਨਹੀਂ ਰੁਕਦਾ।
ਹੂੰ
ਉੱਥੇ ਸਿਰਫ ਇੱਕ ਫਟਕੜੀ
ਹੂੰ
ਹੂੰ।
ਔਰ ਇੱਕ ਹਲਦੀ, ਜਿਹੜੀ ਆਮ ਰਸੋਈ ਦੀ ਹਲਦੀ ਹੁੰਦੀ ਆ, ਦੋਨਾਂ ਦਾ ਬਰਾਬਰ ਪਾਊਡਰ ਬਣਾ ਕੇ ਥੋੜ੍ਹਾ ਜਿਹਾ ਪਾਣੀ ਘੋਲ ਬਣਾਓ, ਉੱਥੇ ਲਾ ਦਿਓ।
ਹਾਂਜੀ।
ਓਕੇ ਜੀ।
ਹੂੰ ਹੂੰ।
ਇੱਕ ਵਾਰੀ ਤਾਂ ਸੀਟੀ ਜਿਹੀ ਵੱਜਦੀ ਹੈ ਕਿਉਂਕਿ ਲੜਦਾ ਨਾ ਉਹ, ਚੰਘਿਆੜ ਜਿਹੀ
ਓਕੇ ਜੀ।
ਹਾਂਜੀ ਹਾਂਜੀ।
ਨਿਕਲਦੀ ਹੈ, ਪਰ ਇਹ ਨਹੀਂ ਹੈ ਕਿ ਬੂੰਦ ਉਸ ਤੋਂ ਬਾਅਦ ਨਿਕਲ ਜੂਗੀ, ਇੱਕ ਵੀ ਡਰੋਪ, ਐਡਾ ਇੰਸਟੈਂਟ ਕੰਮ ਕਰਦੀ ਹੈ ਫਟਕੜੀ ਤੇ ਹਲਦੀ।
ਹੂੰ ਹੂੰ। ਅੱਛਾ ਜੀ। ਓਕੇ, ਫਟਕੜੀ। ਓਕੇ।
ਠੀਕ ਹੈ।
ਇਹ ਤਾਂ ਮੈਂ ਸਾਰਿਆਂ ਨੂੰ ਕਹਿੰਦਾ ਵੀ ਆਪਦੀ ਰਸੋਈ 'ਚ ਇੱਕ ਡੱਬੀ 'ਚ ਫਟਕੜੀ ਪੀਸ ਕੇ ਰੱਖੋ ਪਾਊਡਰ, ਇੱਕ ਡੱਬੀ ਦੇ ਵਿੱਚ ਆਪਣੀ ਹਲਦੀ ਅਲੱਗ ਹੀ ਰੱਖੋ।
ਹੂੰ ਹੂੰ ਹਾਂਜੀ।
ਇਹ ਜਿਹਨੂੰ ਵੀ ਘਰ 'ਚ ਕਿਤੇ ਕੱਟ ਲੱਗ ਜੇ, ਕੁਛ ਵੀ ਹੋ ਜੇ, ਉਹਨੂੰ
ਸਹੀ ਹੈ ਜੀ।
ਹੂੰ ਹੂੰ ਹੂੰ।
ਲਾ ਦਿਓ।
ਬੂਆ ਦੱਸਦੇ ਹੁੰਦੇ ਸੀਗੇ ਕਿ ਜਿੰਨੇ ਵੀ ਮਸਾਲੇ ਨੇ ਆਪਣੀ ਰਸੋਈ ਦੇ ਵਿੱਚ, ਆਮ ਘਰਾਂ ਦੀਆਂ ਰਸੋਈਆਂ, ਉਹ ਸਾਰੀਆਂ ਇੱਕ ਤਰ੍ਹਾਂ ਦੀਆਂ ਦਵਾਈਆਂ ਹੀ ਨੇ, ਜੜੀਆਂ ਬੂਟੀਆਂ ਨੇ, ਹਨਾ,
ਹੂੰ ਹੂੰ ਔਸ਼ਧੀਆਂ, ਹਾਂ ਹਾਂ।
ਹਾਂਜੀ।
ਔਸ਼ਧੀਆਂ ਨੇ, ਤੇ ਉਹਨਾਂ ਨੂੰ ਬਸ ਇਸਤੇਮਾਲ ਕਰਨ ਦਾ ਤਰੀਕਾ।
ਸਾਡੇ ਜਿਹੜੇ ਮਹਾਂਪੁਰਸ਼ ਹੋਏ ਨੇ ਨਾ ਜੀ, ਬਜ਼ੁਰਗ, ਜਿਨ੍ਹਾਂ ਨੂੰ ਦਾਦੇ, ਨਾਨੇ, ਨਾਨੀਆਂ, ਉਹ ਪੜਦਾਦੇ, ਮਤਲਬ ਅੱਜ ਤੋਂ ਪੰਜ ਸੌ ਸਾਲ, ਹਜ਼ਾਰਾਂ ਸਾਲ ਪਹਿਲਾਂ ਉਹ ਕੰਮ ਕਰ ਗਏ।
ਹਾਂਜੀ। ਹਾਂਜੀ।
ਹਾਂਜੀ।
ਨਹੀਂ ਹੁਣ ਤੁਸੀਂ ਹਲਦੀ ਖਾਣੀ ਸੀ ਕਿਤੇ ਜੇ ਕੋਈ ਕਹੇ?
ਹਾਂਜੀ ਹਾਂ।
ਸਹੀ ਗੱਲ ਹੈ।
ਨਹੀਂ ਖਾਂਦਾ ਕੋਈ।
ਹੂੰ ਹੂੰ।
ਉਹਨਾਂ ਨੇ ਹਲਦੀ ਨੂੰ ਸਬਜ਼ੀ 'ਚ ਪਾਤਾ, ਇਹ ਕਹਿ ਕੇ ਵੀ ਰੰਗ ਬਦਲੂਗੀ।
ਸਹੀ ਗੱਲ ਹੈ ਜੀ, ਸਹੀ ਗੱਲ, ਹਾਂ।
ਸਹੀ ਗੱਲ ਹੈ।
ਬਦਲੂਗੀ, ਹਾਂ।
ਹੂੰ।
ਹੁਣ ਜੇ ਤੁਸੀਂ ਆਮ ਕਿਸੇ ਨੂੰ ਪੁੱਛੋ ਵੀ ਹਲਦੀ ਕਿਉਂ ਪਾਉਂਦੇ ਸਬਜ਼ੀ 'ਚ, ਉਹ ਕਹਿੰਦੇ ਵਧੀਆ ਰੰਗ ਆ ਜਾਂਦਾ।
ਹੂੰ।
ਹੂੰ।
ਉਹਨੂੰ ਐ ਨਹੀਂ ਪਤਾ ਕਿ ਇਹ ਸਿਹਤ ਲਈ ਚੰਗੀ ਹੈ।
ਨਹੀਂ ਤਾਂ ਉਹ ਪਤਾ ਨਹੀਂ ਕਿੱਥੇ ਜੰਗਲਾਂ ਦੇ ਵਿੱਚ ਉੱਗਦੀਆਂ ਹੋਣਗੀਆਂ ਸੀਗੀਆਂ, ਹਨਾ।
ਹਾਂ ਹਾਂ, ਕਿਹਨੇ ਲੈਣੀਆਂ ਸੀ?
ਹੂੰ।
ਨਹੀਂ ਲੈਣੀਆਂ ਸੀਗੀਆਂ, ਹਾਂ।
ਹੁਣ ਦੇਖੋ ਜੀਰਾ ਹੈ, ਅਜਵਾਇਣ ਹੈ, ਸੌਂਫ ਹੈ, ਕਾਲੀ ਮਿਰਚ ਹੈ, ਸੁੰਢ ਹੈ, ਮਘ ਪੀਪਲਾਂ ਨੇ, ਔਰ ਕਈ ਐਸੀਆਂ ਦਾਲਚੀਨੀ ਹੋ ਗਈ, ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਰਸੋਈ 'ਚ ਪਈਆਂ ਨੇ ਸਾਡੀ ਸਿਹਤ ਦਾ।
ਹਾਂਜੀ। ਹੂੰ ਹੂੰ। ਲੌਂਗ, ਜਾਇਫਲ, ਜਵਿੱਤਰੀ ਹੋਰ।
ਹੁਣ ਤੁਸੀਂ ਦੇਖੋ ਦਾਲਚੀਨੀ ਹੈ ਔਰ ਇੱਕ ਲੌਂਗ ਹੈ, ਇਲਾਇਚੀ ਹੈ, ਇਹ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਪਾ ਕੇ, ਅਦਰਕ ਦਾ ਥੋੜ੍ਹਾ ਜਿਹਾ ਪਾਊਡਰ ਪਾ ਕੇ, ਤੁਸੀਂ ਕਾਲੀ ਮਿਰਚ ਵੀ ਪਾ ਲਓ ਥੋੜ੍ਹੀ ਜਿਹੀ, ਤੁਸੀਂ ਉਹਨੂੰ ਬੋਇਲ ਕਰਕੇ ਉਹਦਾ ਕਵਾਥ ਪੀਓ।
ਹਾਂਜੀ। ਹਾਂਜੀ। ਹਾਂਜੀ।
ਜੇ ਕਈ ਲੋਕ ਤਾਂ ਉਹਨੂੰ ਚਾਹ 'ਚ ਯੂਜ਼ ਕਰਦੇ ਨੇ, ਮਸਾਲਾ, ਟੀ ਮਸਾਲਾ
ਓਕੇ।
ਹਾਂਜੀ,
ਬਣਾ ਕੇ,
ਹਾਂਜੀ, ਹਾਂ, ਹਾਂਜੀ।
ਮਸਾਲਾ ਟੀ।
ਪਰ ਜੇ ਉੱਦਾਂ ਹੀ ਉਹਨੂੰ ਕਵਾਥ ਬਣਾ ਕੇ ਪੀਤਾ ਜਾਵੇ ਨਾ ਜੀ, ਗਲੇ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬੰਦਾ ਰਾਹਤ ਪਾ ਲੈਂਦਾ, ਹੁੰਦੀਆਂ ਹੀ ਨਹੀਂ ਜੀ ਗਲੇ ਦੀਆਂ ਬਿਮਾਰੀਆਂ।
ਓਕੇ। ਓਕੇ ਜੀ। ਹੂੰ।
ਹੁਣ ਜਿਵੇਂ ਤੁਹਾਡਾ ਕੰਮ ਹੈ ਸਿੰਗਿੰਗ ਦਾ,
ਹੂੰ। ਹਾਂਜੀ।
ਹਾਂਜੀ, ਹਾਂ।
ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ।
ਕਾਲੀ ਮਿਰਚ ਬਹੁਤ ਫਾਇਦੇਮੰਦ ਹੈ,
ਹੂੰ ਹੂੰ।
ਓਕੇ।
ਮਘ ਪੀਪਲ, ਕਾਲੀ ਮਿਰਚ ਅਤੇ ਸੁੰਢ, ਜਿਨ੍ਹਾਂ ਨੂੰ ਗਲੇ ਦੇ ਉੱਤੇ ਪ੍ਰੈਸ਼ਰ ਪਾਉਣਾ ਹੀ ਪਾਉਣਾ ਨੇ, ਜਿਵੇਂ ਮੇਰੇ ਗਲੇ 'ਤੇ ਇੰਨਾ ਹੀ ਪ੍ਰੈਸ਼ਰ ਹੈ ਜਿੰਨਾ
ਹੂੰ।
ਹੂੰ
ਤੁਹਾਡੇ,
ਹਾਂਜੀ, ਹਾਂ।
ਹੂੰ।
ਤੁਸੀਂ ਦੋ ਘੰਟੇ 'ਚ ਭੜਾਸ ਕੱਢ ਦਿੰਦੇ ਹੋ, ਮੈਂ ਬਾਰਾਂ ਘੰਟੇ 'ਚ।
<laughs>
ਹੂੰ।
ਬੋਲਣਾ ਹੀ ਹੈ ਨਾ ਸਾਰਾ ਦਿਨ ਲੋਕਾਂ ਦੇ ਨਾਲ, ਗੱਲਾਂ ਹੀ ਮਾਰਨੀਆਂ ਨੇ,
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ
ਹੂੰ
ਹੈ ਨਾ। ਬਸ ਇਹ ਹੈ ਕਿ ਤੁਹਾਡਾ ਜ਼ੋਰ ਜ਼ਿਆਦਾ ਲੱਗਦਾ, ਮੈਂ ਹੌਲੀ ਹੌਲੀ ਗੱਲਾਂ ਮਾਰ ਮਾਰ ਕੇ
ਹਾਂਜੀ ਹਾਂ
ਹੂੰ
ਕੰਮ ਉਨਾ ਹੀ ਹੁੰਦਾ ਗਲੇ ਦਾ, ਵਰਕ ਉਨਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਅਜਮਾਇਆ ਹੋਇਆ ਕਿ ਕਾਲੀ ਮਿਰਚ, ਸੁੰਢ ਤੇ ਮਘ ਪੀਪਲ, ਤਿੰਨ ਚੀਜ਼ਾਂ ਦਾ ਪਾਊਡਰ ਈਵਨ ਟੂ ਥਾਇਰਾਇਡ ਨੂੰ ਕੰਟਰੋਲ ਕਰ ਦਿੰਦਾ।
ਓਕੇ ਜੀ। ਓਕੇ ਜੀ।
ਇਹ ਇੱਕ ਧਨੀਏ ਦੀ ਚਟਨੀ।
ਇਹ ਮੈਂ ਲਿਖ ਕੇ ਲੈ ਕੇ ਜਾਊਂਗਾ
ਹਾਂ,
ਸਰ, ਮੱਗ
ਬਾਅਦ ਵਿੱਚ।
ਤੁਸੀਂ ਦੇਖੋ ਨਾ, ਆਪਣੇ ਘਰਾਂ 'ਚ ਧਨੀਏ ਦੀ ਚਟਨੀ ਕਦੇ ਖਤਮ ਹੋਈ ਸੀ ਪਹਿਲਾਂ?
ਪੀਪਲ ਕੀ ਹੁੰਦਾ?
ਆਪਣੇ ਬਜ਼ੁਰਗ ਕੁੰਡੀ
ਪਹਿਲਾਂ ਤਾਂ ਬਣਦੇ ਹੁੰਦੇ ਸੀ।
ਹਾਂ,
ਸੋਟਾ, ਸੋਟਾ ਵੀ ਉਹਨਾਂ ਨੇ ਨਿੰਮ ਦਾ
ਹੂੰ
ਪੱਕਾ ਹੀ ਪੱਕਾ ਹੀ ਹੁੰਦਾ ਸੀਗਾ।
ਰੱਖਿਆ ਹੁੰਦਾ ਸੀ,
ਹਾਂਜੀ
ਹੂੰ
ਨਿੰਮ ਦਾ ਰੱਖਿਆ ਹੁੰਦਾ ਸੀ ਰਗੜਨ ਲਈ ਵੀ ਉਹ 'ਚ ਨਿੰਮ ਦਾ ਅਸਰ ਵੀ ਆਵੇ
ਹਾਂਜੀ ਹਾਂ
ਹੂੰ
ਚਟਨੀ 'ਚ। ਹਰ ਚੀਜ਼ 'ਚ ਬੈਨੀਫਿਟ ਦੇਣ ਦੀ ਕੋਸ਼ਿਸ਼ ਕੀਤੀ ਗਈ।
ਹਾਂ
ਹੂੰ
ਤੇ ਉਹੀ ਜਿਵੇਂ ਟਾਹਲੀ ਦਾ ਜਿਹੜਾ ਸੋਟਾ ਹੈ, ਉਹਦੇ ਨਾਲ ਬੰਦਾ ਬਿਮਾਰ ਹੋਊ, ਜਿਹੜਾ ਨਿੰਮ ਦਾ ਉਹਦੇ ਨਾਲ ਜਾਨ ਆਊ ਸਰੀਰ 'ਚ, ਉਹਦੇ ਨਾਲ ਪਿਉਰੀਫਿਕੇਸ਼ਨ ਹੁੰਦੀ ਹੈ।
ਹਾਂਜੀ ਹੂੰ ਉਹਦੇ ਨਾਲ, ਹਾਂਜੀ, ਦਵਾਈ ਥੋੜ੍ਹੀ ਥੋੜ੍ਹੀ ਦਵਾਈ ਤੁਹਾਡੇ ਅੰਦਰ ਜਾ ਰਹੀ ਹੈ।
ਤੇ ਹਾਂ, ਧਨੀਆ ਚਟ ਬਣਾ ਲਿਆ, ਅੱਛਾ, ਖਸਖਸ ਸਿਲਵੱਟੇ 'ਤੇ ਖਸਖਸ ਰਗੜਨੀ, ਬਦਾਮ ਰਗੜਨੇ, ਠੰਡਾਈ ਬਣਾਉਣੀ।
ਓਕੇ ਜੀ।
ਹੁਣ ਉਹ
ਹੂੰ
ਓਕੇ, ਅੱਜ ਕੱਲ੍ਹ ਤਾਂ ਹੈ ਹੀ ਨਹੀਂ ਉਹ ਚੀਜ਼।
ਚੀਜ਼ਾਂ ਬਣਾਉਂਦੇ ਨਹੀਂ। ਹੁਣ ਹੁਣ ਉਹ ਮਿਕਸੀ ਆ ਗਈ, ਉਹ 'ਚ ਪਾਇਆ, ਜਾਂ ਫਿਰ ਗੋਇਲ ਸਾਹਿਬ ਵਰਗਾ ਲੱਭ ਲੈਂਦੇ ਨੇ ਕੋਈ ਵੀ ਇਹ ਬਣਾਉਂਦਾ ਹੋਊ ਯਾਰ, ਇਹ ਤੋਂ ਲੈ ਲੈ।
ਹਾਂ, ਪਰ ਇਹ ਗੋਇਲ ਸਾਹਿਬ ਤੁਹਾਡੀ ਮਤਲਬ ਕਿ ਇੱਕ ਬਹੁਤ ਵੱਡੀ ਦੇਣ ਹੈ, ਤੁਸੀਂ ਉਹਨਾਂ ਚੀਜ਼ਾਂ ਨੂੰ ਦੁਬਾਰੇ ਲੈ ਕੇ ਆ ਰਹੇ ਹੋ, ਹੈ ਨਾ?
<laughs> ਹਾਂ, ਮੈਨੂੰ ਖੁਸ਼ੀ ਹੈ ਜੀ ਕਿ ਯੰਗ ਬੱਚਿਆਂ ਨੂੰ ਸਮਝ ਆ ਗਈ।
ਹਾਂਜੀ ਹਾਂ ਹਾਂਜੀ ਹਾਂ
ਦੇਖੋ, ਹੁਣ ਤੁਹਾਨੂੰ ਮੇਰੀ ਗੱਲ ਸਮਝ ਆ ਰਹੀ ਹੈ, ਬਸ ਮੈਨੂੰ ਪਤਾ ਵੀ ਮੈਂ ਆਉਣ ਵਾਲੀ ਚਾਲੀ ਸਾਲ ਦੀ ਪਨੀਰੀ ਬੀਜਤੀ, ਮੈਂ ਤਾਂ ਦੁਨੀਆ 'ਚ ਸਦਾ ਨਹੀਂ ਰਹਿਣਾ,
ਸਮਝ ਆ ਰਹੀ ਹੈ। ਹੂੰ ਹੂੰ ਕਿਉਂਕਿ ਇੱਕ
ਸਹੀ ਗੱਲ।
ਤੁਸੀਂ ਚਲਾਉਣੀ ਇਹ ਚੀਜ਼।
ਬ੍ਰੈਂਡ ਲਾਂਚ, ਹਾਂਜੀ ਹਾਂ, ਇੱਕ ਬ੍ਰੈਂਡ ਲਾਂਚ ਕਰਨਾ ਜਾਂ ਆਪਣੇ ਪ੍ਰੋਡਕਟ ਵੇਚਣੇ, ਉਹ ਉਹ ਇੱਕ ਅਲੱਗ ਚੀਜ਼ ਹੈ।
ਹਾਂ ਹਾਂ,
ਤੁਸੀਂ ਇੰਨਾ ਕੁਛ ਅਵੇਅਰ ਕਰ ਰਹੇ ਹੋ ਸਾਰੀ ਸਮਾਜ ਨੂੰ, ਹੈ ਨਾ, ਪੰਜਾਬੀਆਂ ਨੂੰ, ਤਾਂ ਬਹੁਤ ਧੰਨਵਾਦ ਹੈ ਜੀ ਤੁਹਾਡਾ, ਹੈ ਨਾ।
<laughs> ਬ੍ਰੈਂਡ ਤਾਂ ਲੋਕਾਂ ਨੇ ਆਪੇ ਹੀ ਬਣਾਤਾ ਜੀ।
ਹਾਂਜੀ ਹਾਂ
ਹੁਣ ਹੁਣ ਜਿਹੜਾ ਬੰਦਾ ਘਰੇ ਮੇਰੇ ਕਹਿਣ 'ਤੇ ਖਾ ਲੈਂਦਾ ਸ਼ਹਿਦ 'ਚ ਮਿਕਸ ਕਰਕੇ ਨਮਕ, ਦੋ ਦਿਨ ਸੇਂਧਾ ਨਮਕ, ਉਹਦਾ ਗਲਾ ਸੈੱਟ ਹੋ ਜਾਂਦਾ, ਦੁਖਦਾ ਸੀ ਗਲਾ ਠੀਕ ਹੋ ਗਿਆ।
ਹਾਂਜੀ ਹਾਂ
ਉਹ ਕਹਿੰਦਾ ਯਾਰ ਗੋਇਲ ਨੇ ਦੱਸੀ ਹੋਈ ਚੀਜ਼ ਨਾਲ ਇੰਨਾ ਫਾਇਦਾ ਹੋ ਗਿਆ, ਜਦੋਂ ਉਹਦੇ ਕੋਲੇ ਜਾਵਾਂਗੇ ਫਿਰ ਕੀ ਹੋਊ, ਲੋਕੀ ਆਪੇ ਆ ਜਾਂਦੇ ਨੇ, ਹੈ ਨਾ।
ਹੂੰ ਫੇਰ ਕੀ ਹੋਊਗਾ। ਹਾਂਜੀ ਹਾਂ
ਤੁਹਾਨੂੰ ਇੱਕ ਚੀਜ਼ ਦੱਸਦਾ, ਅਸੀਂ ਰੂਪਾਂਜਲੀ 'ਤੇ ਕੰਮ ਕੀਤਾ ਜੀ, ਰੂਪਾਂਜਲੀ ਕਰੀਮ।
ਹਾਂਜੀ। ਓਕੇ ਜੀ। ਹਾਂਜੀ।
ਇਹ ਨਾ ਮੈਂ ਤੁਹਾਨੂੰ ਆਫ ਕੈਮਰਾ ਦਿਖਾਊਂਗਾ ਕੁਛ ਚੀਜ਼ਾਂ, ਕਿਉਂਕਿ ਮੈਂ ਲੋਕਾਂ ਵਾਂਗੂ ਉਹ ਕੰਮ ਨਹੀਂ ਕਰਦਾ ਵੀ ਆਹ ਠੀਕ ਹੋ ਗਿਆ ਸਾਡੇ ਕੋਲ, ਆਹ ਵੀ ਠੀਕ ਹੋ ਗਿਆ, ਆਹ ਦੇਖੋ
ਹੂੰ ਹੂੰ ਹੂੰ
ਹਾਂਜੀ ਹਾਂ
ਜੀ ਆਫਟਰ ਬਿਫੋਰ, ਮੈਂ ਨਹੀਂ ਕਦੇ ਕੀਤਾ। ਮੇਰੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਉਹਨਾਂ ਨੂੰ ਮੈਂ ਜ਼ਰੂਰ ਦਿਖਾਉਣਾ ਲੈਪਟਾਪ 'ਤੇ ਵੀ ਆਪਾਂ ਨੇ ਆਹ ਦੇਖੋ ਜੀ, ਉਹਨਾਂ ਨੂੰ ਫਿਰ ਦੇਖ ਕੇ ਓਰੀਜਨਲ ਚੀਜ਼ ਵੀ ਦਿਖਦੀ ਹੈ ਵੀ ਵਾਕਈ ਉਹ ਬੰਦਾ ਬੋਲ ਰਿਹਾ, ਉਹੀ ਬੰਦਾ, ਉਹਦੀ ਉਹ ਫੋਟੋ, ਉਹੀ ਬੋਲ ਰਿਹਾ, ਹੈ
ਹੂੰ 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 ਹਾਂਜੀ ਹਾਂ
ਹੂੰ
ਨਾ। ਅਤੇ ਉਹਨਾਂ ਨੂੰ ਦਿਖਾਉਂਦਾ। ਕਦੀ ਮੈਂ ਟੀ ਵੀ 'ਤੇ ਨਹੀਂ ਕਦੇ ਆਪਣੇ ਆਪ ਨੂੰ ਸ਼ੋਅ ਆਫ ਕੀਤਾ।
ਓਕੇ।
ਮੈਂ ਕਹਿੰਦਾ ਵੀ ਜਿਹਨੂੰ ਮੇਰੇ 'ਤੇ ਯਕੀਨ ਨਹੀਂ ਹੈਗਾ, ਉਹਨੂੰ ਫਿਰ ਮੇਰੇ ਝੂਠ 'ਤੇ ਯਕੀਨ ਵੀ ਨਹੀਂ ਆਉਣਾ ਦਿਖਾਉਣ 'ਤੇ,
ਹੂੰ
ਸਹੀ ਗੱਲ ਹੈ।
ਹੈ ਨਾ। ਅਤੇ ਇਸ ਕਰਕੇ ਨਾ ਜੀ ਅਸੀਂ ਰੂਪਾਂਜਲੀ ਕਰੀਮ ਬਣਾਈ, ਇਹਨੂੰ ਨਾ ਜੀ ਫੇਸ ਕਰੀਮ ਦੇ ਉੱਤੇ ਜਦੋਂ ਅਸੀਂ ਦਿੱਤਾ, ਇੰਨਾ ਫੇਸ ਪੂਰਾ ਐ ਖਰਾਬ ਹੋਇਆ ਹੋਇਆ ਸੀਗਾ ਜੀ, ਪੂਰਾ ਮਤਲਬ ਜਲਿਆ ਤਾਂ ਨਹੀਂ ਕਹਿ ਸਕਦੇ, ਊਂ ਖਰਾਬ ਸੀ ਸਕਿਨ।
ਓਕੇ ਜੀ। ਹੂੰ ਹੂੰ
ਉਹ ਕੁੜੀ ਦਾ ਕੰਮ ਸੀਗਾ, ਇੰਸਟਾ ਇੰਸਟਾ 'ਤੇ ਬਣਾਉਂਦੀ ਸੀ ਰੀਲਾਂ ਰੂਲਾਂ ਕਿਤੇ, ਚਲੋ ਵਿਚਾਰੀ ਦਾ ਖਰਾਬ ਹੋ ਗਿਆ।
ਹੂੰ ਹੂੰ
ਉਹ ਕਹਿੰਦੀ ਜੀ ਮੈਂ ਤਾਂ ਆਪਦੇ ਆਪ ਨੂੰ ਐਂ ਸਮਝ ਲਿਆ ਸੀ ਵੀ ਹੁਣ ਖਤਮ ਆ ਜ਼ਿੰਦਗੀ,
ਹੂੰ
ਹੂੰ
ਵੀ ਤੁਹਾਡਾ ਵੀਡੀਓ ਦੇਖ ਲਿਆ ਮੈਂ, ਉਹ ਤੁਹਾਨੂੰ ਕਾਲ ਕਰ ਲਈ।
ਹਾਂਜੀ।
ਉਹ ਕੁੜੀ ਕੈਨੇਡਾ ਤੋਂ ਹੈ, ਆਊਗੀ ਹੁਣ ਥੋੜ੍ਹੇ ਦਿਨਾਂ 'ਚ ਪੋਡਕਾਸਟ ਬਣਾਉਣ ਆਉਣਾ ਉਹਨੇ ਮੇਰੇ ਕੋਲੇ।
ਓਕੇ ਓਕੇ।
ਬਿਲਕੁਲ ਕਲੀਨ ਹੋ ਗਿਆ ਜੀ। ਉਹ ਕਹਿੰਦੀ ਮੈਂ ਸੋਚ ਵੀ ਨਹੀਂ ਸਕਦੀ ਜੀ, ਕਹਿੰਦੀ ਬਲਕਿ ਮੈਨੂੰ ਉੱਥੇ ਡਾਕਟਰਾਂ ਨੇ ਕਹਿਤਾ ਸੀ ਵੀ ਸਾਡੀ ਪੱਚੀ ਸੌ ਡਾਲਰ ਫੀਸ ਆ, ਉਹ ਜਮ੍ਹਾਂ ਕਰਾਈ ਚੱਲ ਅਤੇ ਬਸ ਅਸੀਂ ਤੈਨੂੰ ਲਾਰਾ ਲੱਪਾ ਲਾਈ ਜਾਣਾ, ਤੂੰ ਜੀ ਲਏਂਗੀ ਜ਼ਿੰਦਗੀ, ਇਲਾਜ ਕੋਈ ਨਹੀਂ।
ਹੂੰ ਹੂੰ ਹੂੰ।
ਹੂੰ ਹੂੰ ਹੂੰ।
ਤੇ ਉਹ ਉਹ ਦੇਖ ਲਓ ਜੀ, ਐਡਾ ਵੱਡਾ ਯਕੀਨ, ਸਿੰਪਲ ਚੀਜ਼ ਹੈ ਜੀ, ਜਿਵੇਂ ਕੋਈ ਬਹੁਤ ਮੈਂ ਇਹਦੇ ਵਿੱਚ ਅਰਗ ਨਹੀਂ ਲਾਇਆ, ਨਾਰਮਲ ਆਪਣੇ ਇੰਡੀਆ ਦੀਆਂ ਚੀਜ਼ਾਂ ਨੇ।
ਓਕੇ। ਹਾਂਜੀ।
ਇੱਕ ਤਾਂ ਅਸੀਂ ਇਹਦੇ ਵਿੱਚ ਇੱਕ ਦੋ ਦੁੱਧ ਪਾਏ ਨੇ, ਜਿਵੇਂ ਅੱਕ ਦਾ ਦੁੱਧ ਹੋ ਗਿਆ, ਇੱਕ ਦੋ ਹੋਰ ਪੇੜ ਦੇ ਉਹਨਾਂ ਦਾ, ਜਿਵੇਂ ਕੈਕ ਜਿਹੜੇ ਕੈਕਟਸ ਵਗੈਰਾ ਹੁੰਦੇ ਆ ਨਾ ਜੀ, ਉਹਨਾਂ ਚੋਂ ਦੁੱਧ ਨਿਕਲਦਾ, ਉਹ ਚੀਜ਼ਾਂ
ਓਕੇ। ਓਕੇ। ਹਾਂਜੀ, ਹਾਂ, ਹਾਂਜੀ, ਹਾਂਜੀ।
ਹਾਂਜੀ ਹਾਂਜੀ।
ਪਾਈਆਂ ਤੇ ਉਹਨੂੰ ਪਿਉਰੀਫਿਕੇਸ਼ਨ ਦੇ ਨਾਲ ਪਾਇਆ।
ਓਕੇ। ਓਕੇ।
ਤੇ ਫਿਰ ਅਸੀਂ ਰੂਪਾਂਜਲੀ ਕੇ ਫੇਸ ਕਰੀਮ ਨੂੰ ਦੋ ਤਰ੍ਹਾਂ ਬਣਾਇਆ ਜੀ।
ਓਕੇ ਜੀ।
ਇੱਕ ਜਿਹੜੀ ਡੀਪ ਕਲੀਨਜਿੰਗ ਕਰਦੀ ਹੈ ਅੰਦਰ ਤੱਕ,
ਹੂੰ ਹੂੰ।
ਹੂੰ ਹੂੰ।
ਇੱਕ ਇਹ ਜਿਹੜੀ ਉੱਪਰੋਂ ਇੰਸਟੈਂਟ ਕਲਰ ਦਿੰਦੀ ਹੈ। ਇਹ 'ਚ ਛੇ ਨੇ ਜੀ।
ਹੂੰ ਹੂੰ
ਇੱਕ ਤਾਂ ਇਹਦੇ 'ਚ ਅਸੀਂ ਬਣਾਇਆ ਸੀਗਾ ਫੇਸ਼ੀਅਲ ਕਿੱਟ ਪੂਰੀ ਛੇ ਚੀਜ਼ਾਂ ਦੀ।
ਹੂੰ। ਓਕੇ ਜੀ।
ਇੱਕ ਕਿੱਟ ਨਾ ਜੀ ਕਰੀਬ ਕਰੀਬ ਦੋ ਵਾਰੀ ਲੱਗ ਜਾਂਦੀ ਆ ਉਹ।
ਅੱਛਾ।
ਹੂੰ।
ਅਸੀਂ ਕਹਿੰਦੇ ਤੁਸੀਂ ਜਿਹੜਾ ਪਾਰਲਰ 'ਚ ਜਾ ਕੇ ਖਰਚ ਕਰਨਾ ਹੈ
ਉਹ
ਹੂੰ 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 ਹੂੰ।
ਨਾ, ਉਹਦੇ ਨਾਲ ਬਿਹਤਰ ਓਨੇ ਖਰਚੇ 'ਚ ਤੁਸੀਂ ਤਿੰਨ ਵਾਰੀ ਘਰ ਹੀ ਕਰ ਲਓ।
ਹਾਂਜੀ। ਹਾਂਜੀ ਹਾਂ, ਇਹ
ਸਹੀ ਗੱਲ ਹੈ।
ਔਰ ਹਾਂ, ਨਾਲੇ
ਕੁੜੀਆਂ ਵਾਸਤੇ ਸਪੈਸ਼ਲ ਹੈ।
ਹੂੰ
ਨਹੀਂ ਜੀ, ਹੁਣ ਤਾਂ ਮੁੰਡਿਆਂ ਵਾਸਤੇ ਵੀ, ਹਾਂ, ਹੁਣ ਤਾਂ ਸਾਰਿਆਂ ਲਈ ਆ।
ਅੱਛਾ ਜੀ।
ਉਹ ਘਰੇ ਕਰਦੇ ਆ ਅਤੇ ਉਹ ਨਾ ਕਰਕੇ ਬੜਾ ਬੈਨੀਫਿਟ ਹੋਇਆ ਜੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਦਿਨ ਸਾਡੇ ਕੋਲੇ ਨੂਰੀ ਮੈਡਮ ਬੈਠੇ, ਕਹਿੰਦੀ ਰੂਪਾਂਜਲੀ ਕੌਣ ਹੈ?
ਓਕੇ।
ਮੈਂ ਕਿਹਾ ਜੀ ਅਸੀਂ ਤਾਂ ਐਂ ਨਾਂ ਰੱਖ ਲਿਆ, ਸਾਨੂੰ ਵਧੀਆ ਲੱਗਿਆ।
ਹੂੰ
ਕਹਿੰਦੀ ਨਹੀਂ ਗੱਲ ਹੋਊ। ਮੈਂ ਕਿਹਾ ਨਹੀਂ, ਮੇਰਾ ਇੱਕ ਦੋਸਤ ਸੀਗਾ ਜੀ, ਉਹਦੀ ਗਰਲ ਫਰੈਂਡ ਦਾ ਨਾਂ ਹੁੰਦਾ ਸੀ। ਮੈਂ
<laughs>
ਹੂੰ।
ਕਿਹਾ ਮੈਂ ਉਹਨੂੰ ਪ੍ਰਮੋਟ ਕੀਤਾ, ਉਹਦੇ ਨਾਂ 'ਤੇ ਰਜਿਸਟ੍ਰੇਸ਼ਨ ਲੈ ਲਈ।
<laughs>
ਕਹਿੰਦੀ ਮੈਂ ਤੁਹਾਡੀ ਭੈਣ ਆ, ਮੇਰੇ ਨਾਂ 'ਤੇ ਕੁਛ ਨਹੀਂ। ਮੈਂ ਕਿਹਾ ਤੁਹਾਡੇ ਨਾਂ 'ਤੇ, ਉਹਨਾਂ ਦੇ ਨਾਂ 'ਤੇ ਸੱਚਮੁੱਚ ਜੀ ਅਸੀਂ ਅਪਰੂਵ ਕਰਾਈ।
ਓਕੇ ਜੀ।
ਮੈਂ ਅਪਰੂਵਲ ਲਈ ਭੇਜੀ, ਇੱਕ ਕਰੀਮ ਬਣਾਈ ਆ ਉਹ ਜਿਨ੍ਹਾਂ ਦੇ ਮੱਸੇ ਐਕਨੇ ਉਕਨੇ ਮੱਸੇ ਵੀ ਹੋ ਜਾਂਦੇ ਆ ਉਹਨਾਂ ਲਈ, ਅਤੇ ਉਹਦਾ ਨਾਂ ਅਸੀਂ ਰੱਖਤਾ ਨੂਰੀ ਕਰੀਮ।
ਹੂੰ ਹੂੰ। ਹੂੰ ਹੂੰ।
ਉਹ ਅਪਰੂਵ ਹੋ ਗਈ ਜੀ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਵਧੀਆ ਸਰ।
ਹਾਂ, ਅਤੇ ਉਹ ਅਪਰੂਵ ਹੋ ਗਈ ਅਤੇ ਉਹ ਹੁਣ ਬਣੀ ਹੋਈ ਆ। ਇੱਕ ਦਿਨ ਆਇਆ ਸੀ ਫੋਨ ਉਹਨਾਂ ਦਾ, ਕਹਿੰਦੀ ਵੀਰੇ ਇਹਦੀ ਐਡ ਮੈਂ ਹੀ ਕਰਨੀ ਆ।
ਹੂੰ
ਮੈਂ ਆਪਾਂ ਕਰਾਂਗੇ ਰਲ ਕੇ।
ਹੂੰ ਹੂੰ, ਕਿਆ ਬਾਤ ਹੈ।
ਅਤੇ ਮਤਲਬ ਕਹਿਣ ਦਾ ਨਾ ਜੀ, ਕਈ ਵਾਰ ਚੀਜ਼ਾਂ 'ਚੋਂ ਚੀਜ਼ ਨਿਕਲਦੀ ਆ।
ਨਿਕਲ ਜਾਂਦੀਆਂ।
ਉਹ ਫਿਰ ਉਹ ਕਰੀਮ ਅਸੀਂ ਦਿੱਤੀ ਜਿਹਨਾਂ ਨੂੰ ਇੱਥੇ ਦਾਗ, ਕਾਲੇ ਦਾਗ, ਤਿਲ ਧੱਬੇ ਪੈ ਜਾਂਦੇ ਆ, ਉਹਦੇ
ਹੂੰ ਹੂੰ।
ਹਾਂ, ਛਾਈਆਂ ਕਹਿੰਦੇ ਜਿਹਨੂੰ।
ਵਾਸਤੇ ਬਹੁਤ ਹੀ ਰਿਜ਼ਲਟ ਵਧੀਆ ਆਇਆ ਜੀ।
ਹਾਂਜੀ।
ਔਰ ਇਸ ਤਰ੍ਹਾਂ ਕਰਕੇ ਉਹ ਜਿਹੜਾ ਮੈਂ ਤੁਹਾਨੂੰ ਲੋਸ਼ਨ ਦੱਸਿਆ, ਨਿੰਬੂ, ਗੁਲਾਬ ਜਲ, ਗਲੈਸਰੀਨ, ਹੁਣ ਜਿਹੜੇ ਬਹੁਤ ਆਲਸੀ ਲੋਕ ਨੇ ਜਾਂ ਬਾਹਰ ਅੰਦਰ ਰਹਿੰਦੇ ਨੇ, ਉਹਨਾਂ ਕੋਲ ਹੈ ਨਹੀਂ ਹੱਲ, ਉਹਨਾਂ ਲਈ ਅਸੀਂ ਇਹ ਬਣਾਤਾ ਰੈਡੀਮੇਡ।
ਹਾਂਜੀ। ਓਕੇ ਜੀ।
ਠੀਕ ਹੈ।
ਵੀ ਕੁਛ ਨਾ ਕਰੋ, ਦੋ ਚਮਚੇ ਇਹਦੇ ਲਓ ਅਤੇ ਦੋ ਇੱਕ ਨਿੰਬੂ ਨਿਚੋੜ ਕੇ ਇਹਨੂੰ ਯੂਜ਼ ਕਰ ਲਓ।
ਇਹ ਲੈ ਲਓ ਬਸ। ਓਕੇ ਜੀ।
ਹੂੰ।
ਇਹ ਇਹਦਾ ਨਾਂ ਅਸੀਂ ਨਾਲ ਹੀ ਦਿੱਤਾ ਰੂਪਾਂਜਲੀ ਫੇਸ ਲੋਸ਼ਨ।
ਓਕੇ ਜੀ।
ਅਤੇ <laughs> ਮੈਡਮ ਦੀ ਨਿਗਾਹ ਆ ਗਈ, ਲੈ ਕੇ ਜਾਣਾ, ਛੱਡ ਕੇ ਨਹੀਂ ਜਾਣਾ ਅੱਜ।
ਹੂੰ, ਲੁਧਿਆਣਾ ਸਰ।
<laughs> ਨਹੀਂ, ਸਹੀ ਹੈ ਜੀ।
ਇਹ 'ਚ ਪਿਓਰ ਗਲੈਸਰੀਨ ਹੈ ਜੀ ਅਤੇ ਇੱਕ ਇਹਦੇ 'ਚ ਗੁਲਾਬ ਜਲ ਹੈ ਪਿਓਰ।
ਹੂੰ ਹੂੰ ਹੂੰ।
ਗੁਲਾਬ ਜਲ ਵੀ ਸਾਡਾ ਅਲੱਗ ਹੈ ਜੀ।
ਓਕੇ ਜੀ।
ਇਹ ਦੇਖੋ, ਜਿਵੇਂ ਨਾ ਇਹ ਰੋਜ਼ ਵਾਟਰ ਹੈ, ਆਮ ਮਾਰਕੀਟ 'ਚ ਰੋਜ਼ ਵਾਟਰ ਮੇਰਾ ਖਿਆਲ ਹੈ ਸੌ ਡੇਢ ਸੌ ਦਾ ਮਿਲ ਜਾਂਦਾ, ਇਹ ਸਾਢੇ ਤੇਰ੍ਹਾਂ ਸੌ ਰੁਪਏ ਦਾ ਜੀ।
ਹਾਂਜੀ। ਓਕੇ ਜੀ।
ਇਹ ਨਾਲ ਨਾਲ ਡਿਊਡਰੈਂਟ ਦਾ ਕੰਮ ਵੀ ਕਰਦਾ, ਕੱਛਾਂ
ਓਕੇ ਜੀ।
ਹਾਂਜੀ, ਤੁਸੀਂ ਲਾਸਟ ਟਾਈਮ ਵੀ ਦੱਸਿਆ ਸੀ
'ਚ ਮਾਰੋ, ਹੋਰ ਮਤਲਬ ਕਿਤੇ ਵੀ। ਇਹ 'ਚ ਪਤਾ ਕੀ ਹੈ ਜੀ, ਇੱਕ ਤਾਂ ਹੁੰਦਾ ਗੁਲਾਬ ਦੀਆਂ ਪੱਤੀਆਂ ਤੋਂ ਬਣਿਆ।
ਓਕੇ ਜੀ।
ਧਿਆਨ ਨਾਲ ਸੁਣਿਓ ਗੱਲ, ਤੁਸੀਂ ਸਵਾਲ ਕੀਤਾ ਮੈਂ ਤੁਹਾਨੂੰ ਜਵਾਬ ਦਿੰਦਾ, ਕਿਉਂਕਿ ਤੁਹਾਡਾ ਸਵਾਲ ਸਾਰੇ ਯੂਥ ਦਾ ਸਵਾਲ ਹੈ।
ਹਾਂਜੀ। ਹਾਂਜੀ। ਸਵਾਲ ਹੈ ਜੀ, ਹਾਂਜੀ।
ਇੱਕ ਤਾਂ ਹੁੰਦਾ ਜਿਹੜੀ ਪੱਤੀਆਂ ਹੁੰਦੀਆਂ ਨੇ, ਇੱਕ ਹੁੰਦਾ ਜਿਹੜੀ ਪੱਤੀਆਂ ਉਤਾਰ ਕੇ ਥੱਲੇ ਡੋਡੀ ਬਚਦੀ ਹੈ।
ਹਾਂਜੀ। ਹਾਂਜੀ, ਹਾਂ।
ਹਾਂਜੀ।
ਤੁਸੀਂ ਸਮਝਦੇ ਹੋ ਨਾ ਇਹ ਗੱਲ? ਅਸਲੀ ਚੀਜ਼ ਉਹਦੇ ਵਿੱਚ ਹੁੰਦੀ ਹੈ, ਉਹਦੇ 'ਚ ਉਹਦੇ ਚੋਂ ਨਿਕਲਣੇ ਹੁੰਦੇ ਨੇ ਡਰੋਪਸ ਹੀ ਬਸ।
ਉਹਦੇ ਵਿੱਚ ਹੁੰਦੀ ਹੁੰਦੀ ਹਾਂ। ਹੂੰ
ਉਹਦੇ ਚੋਂ ਐ ਨਹੀਂ ਜਿਵੇਂ ਪੱਤੀਆਂ ਚੋਂ ਨਿਕਲਦਾ ਨਾ, ਪੱਤੀਆਂ ਵਾਲਾ ਤਾਂ ਹੈ ਹੀ ਓਰੀਜਨਲ, ਉਹ ਰੌਲਾ ਹੀ ਖਤਮ ਹੈ।
ਹੂੰ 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 ਹੂੰ
ਲੇਕਿਨ ਜਿਹੜਾ ਉਹ ਡੋਡੀ ਚੋਂ ਨਿਕਲਦਾ ਨਾ ਜੀ, ਉਹ ਨਾਲ ਨਾਲ ਡਿਊਡਰੈਂਟ ਦਾ ਕੰਮ ਕਰਦਾ। ਹੁਣ ਜਿਵੇਂ ਇਹਨੂੰ ਆਪਾਂ ਲਈਏ, ਇਹਦੀ ਜਿਹੜੀ ਇਹਨੂੰ ਅਸੀਂ ਬਕਾਇਦਾ ਪ੍ਰੈਸ਼ਰ ਵਾਲੀ ਲਾਈ ਹੈ ਇਹ ਚੀਜ਼, ਹੁਣ ਇਹਦੀ ਖੁਸ਼ਬੂ ਹੀ ਅਲੱਗ ਆ।
ਹੂੰ ਓਕੇ ਜੀ।
ਤੁਸੀਂ ਦੇਖੋ ਇਹਨੂੰ ਜਰਾ ਹੱਥ ਤੇ ਲੈ ਕੇ, ਇਹ ਡਿਫਰੈਂਟ, ਮਤਲਬ ਉਹ ਵਾਲਾ ਗੁਲਾਬ ਜਲ ਨਹੀਂ ਹੈਗਾ ਜਿਹਨੂੰ ਅਸੀਂ ਨੋਰਮਲ ਕਹਿ ਦਈਏ।
ਹੂੰ
ਹੂੰ
ਇਹ ਤਾਂ ਕਈ ਐਸੈਂਸ ਆਉਂਦੇ ਆ, ਐਸੈਂਸ ਵਾਲੇ ਜਿਹੜੇ ਹੁੰਦੇ ਆ ਉਹ ਅਲੱਗ ਚੀਜ਼ ਹੈ।
ਇਹ ਤਾਂ ਪੈਕਿੰਗ ਬੋਟਲ ਹੱਥ 'ਚ ਫੜ ਕੇ ਹੀ ਪਤਾ।
ਹਾਂ, ਇਹ ਪਿਓਰ ਹੀ ਹੈ ਜੀ।
ਹੂੰ ਪ੍ਰੀਮੀਅਮ ਲੱਗ ਰਹੀ ਹੈ
ਹੂੰ
ਹਾਂ,
ਬੜੀ।
ਪ੍ਰੀਮੀਅਮ।
ਹੈ ਨਾ।
ਹਾਂਜੀ।
ਤੇ ਇਹ ਚੀਜ਼ ਬਹੁਤ ਅੱਛੀ ਬਣੀ ਜੀ। ਇਹਨੂੰ ਅਸੀਂ ਦਿੱਤਾ ਲੋਕਾਂ ਨੂੰ ਕਿ ਗੁਲਾਬ ਜਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਦਿੱਤਾ ਤੇ ਲੋਸ਼ਨ ਦਿੱਤਾ।
ਓਕੇ ਜੀ।
ਇਹ ਹੁਣ ਉਸੇ ਤਰ੍ਹਾਂ ਇਹਦੇ 'ਚ ਦੇਖੋ ਕਿੰਨੀ ਟਰਾਂਸਪੇਰੈਂਸੀ ਹੈ,
ਹੂੰ ਕਲੀਅਰ ਹੈ ਬਿਲਕੁਲ।
ਹੂੰ
ਕਲੀਅਰੈਂਸ ਬਹੁਤ ਆ। ਤੇ ਔਰ ਇਹ ਤਾਂ ਕਈ ਵਾਰੀ ਇਹ ਗੁਲਾਬ ਜਲ ਅਸੀਂ ਲੋਕਾਂ ਨੂੰ ਦਿੱਤਾ ਜੀ ਜਿਨ੍ਹਾਂ ਨੂੰ ਗਰਦਨ 'ਚ ਦਰਦ ਦੁਰਦ ਰਹਿੰਦਾ, ਸਪਰੇਅ ਕਰ ਦਿਓ, ਰੋਕ ਦਿੰਦਾ, ਕਿਉਂਕਿ ਇਹਦੇ 'ਚ ਸ਼ਕਤੀ ਬਹੁਤ ਆ।
ਓਕੇ ਜੀ। ਹੂੰ ਇਹਦੀ ਤਾਂ ਫਰੈਗਰੈਂਸ ਤੋਂ ਹੀ ਪਤਾ ਲੱਗ ਰਿਹਾ।
ਔਰ ਦੂਸਰੀ ਹੂੰ ਪਤਾ ਲੱਗਦਾ ਅੰਡਰ ਆਰਮ ਦੇ ਵਿੱਚ ਇਹਨੂੰ ਲੋਕਾਂ ਨੂੰ ਅਸੀਂ ਦਿੰਦੇ ਹਾਂ ਜਿਨ੍ਹਾਂ ਨੂੰ ਅੰਦਰ ਨਾ ਜ਼ਖਮ ਬਣ ਜਾਂਦੇ ਆ, ਕਈ ਵਾਰੀ ਪਿਲਕਰੇ ਜਿਹੇ ਨਿਕਲ ਹੀ ਜਾਂਦੇ ਆ ਗਰਮੀ
ਓਕੇ ਓਕੇ
ਹਾਂਜੀ ਹਾਂਜੀ।
ਕਰਕੇ, ਉਹਨਾਂ ਨੂੰ ਦਿੰਦੇ ਜੀ, ਟੌਪ ਦਾ ਰਿਜ਼ਲਟ ਆ।
ਹੂੰ ਓਕੇ ਜੀ।
ਜੇ ਹਾਂ, ਜਿਹੜਾ
ਨਾਲੇ ਵਧੀਆ ਵੀ ਹੈ, ਆਇਲੀ ਨਹੀਂ ਹੈਗਾ। ਕਈ
ਹੂੰ
ਦੂਸਰਾ ਹੁੰਦਾ ਨਾ ਜੀ, ਉਹ ਐਡੀ ਕੁ ਇੱਕ ਸ਼ੀਸ਼ੀ ਆਉਂਦੀ ਆ,
ਗੁਲਾਬ ਜਲ ਹੁੰਦੇ ਆ।
ਹੂੰ
ਹਾਂਜੀ।
ਉਹ ਪਿਓਰ ਗੁਲਾਬ ਦਾ ਅਰਕ ਹੁੰਦਾ, ਐਕਸਟ੍ਰੈਕਟ ਕੱਢਿਆ ਹੁੰਦਾ ਉਹ।
ਹੂੰ ਓਕੇ ਜੀ।
ਉਹਨੂੰ ਕੀ ਕਰਦੇ ਨੇ, ਇੱਕ ਪੂਰਾ ਡਰਮ ਪਾਣੀ ਦਾ, ਡਿਸਟਿਲ ਵਾਟਰ ਦਾ ਡਰਮ ਭਰ ਲੈਂਦੇ ਇੱਕ ਸੌ ਅੱਸੀ ਐਮ ਐਲ ਦਾ,
ਹੂੰ
ਹੂੰ ਹੂੰ ਹੂੰ
ਹਾਂਜੀ।
ਉਹਦੇ 'ਚ ਉਹ ਤੀਹ ਐਮ ਐਲ ਦੀ ਸ਼ੀਸ਼ੀ ਪਾ ਕੇ ਉਹਨੂੰ ਮਿਕਸ ਕਰ ਦਿੰਦੇ ਨੇ, ਬਣ ਗਿਆ ਜੀ ਗੁਲਾਬ ਜਲ।
ਹੂੰ ਗੁਲਾਬ ਜਲ।
ਅੱਛਾ।
ਤਾਂ ਉਹ ਉਹ ਅਕਸਰ ਉਹ ਚੱਲਦਾ ਪਿਆ।
<laughs> ਠੀਕ।
ਕੱਲੀ ਫਰੈਗਰੈਂਸ ਹੀ ਰਹਿ ਜਾਂਦੀ ਉਸ ਵਿੱਚ।
ਹਾਂ, ਉਹ ਫਿਰ ਉਹ ਵਿਕਦਾ ਵੀ ਅਠਾਰਾਂ ਰੁਪਏ ਦਰਜਨ, ਵੀਹ ਰੁਪਏ ਦਰਜਨ,
ਹੂੰ ਹੂੰ ਹੂੰ।
ਹੂੰ ਉਹ ਤਾਂ ਹੀ ਫਿਰ ਸੌ ਰੁਪਏ ਦਾ ਵੱਧ
ਮਾਰਕੀਟ 'ਚ ਆ ਕੇ ਸੌ ਰੁਪਏ ਦਾ ਪੀਸ, ਹਾਂ, ਉਹ ਮਿਲੀ
ਸੌ ਰੁਪਏ, ਹਾਂ।
ਜਾਂਦਾ, ਉਹ ਦੋ ਸੌ ਰੁਪਏ ਦਾ।
ਜਾਂਦਾ। ਤਾਂ ਉਹ ਚੀਜ਼ਾਂ ਨੇ, ਤਾਂ ਮੈਂ ਅਵੇਅਰ ਕਰਦਾ ਲੋਕਾਂ ਨੂੰ ਵੀ ਬੇਸ਼ੱਕ ਚੀਜ਼ ਵਰਤੋ ਨਾ, ਜੇ ਵਰਤਣੀ ਹੈ ਤਾਂ ਅਸਲੀ ਵਰਤੋ।
ਸਹੀ ਹੈ। ਹਾਂਜੀ। ਹੂੰ
ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਗੋਇਲ ਸਾਹਿਬ ਤੱਕ ਕਦ ਪਹੁੰਚਾਂਗੇ ਜਾਂ ਮਾਰਕੀਟ 'ਚ ਤਾਂ ਆਹੀ ਮਿਲਦਾ, ਅਸੀਂ ਕਰੀਏ ਕੀ, ਫਿਰ ਇੱਕ ਗੁਲਾਬ ਦਾ ਬੂਟਾ ਹੀ ਲਿਆਓ ਸੌ ਡੇਢ ਸੌ ਰੁਪਏ ਦਾ ਨਰਸਰੀ 'ਚੋਂ,
ਹੂੰ
ਹੂੰ ਹੂੰ।
ਲਿਆ ਕੇ ਘਰੇ ਲਾ ਲਓ। ਉਹਨੂੰ ਚੌਥੇ ਪੰਜਵੇਂ ਦਿਨ ਦੋ ਤਿੰਨ ਫੁੱਲ ਆ ਜਾਂਦੇ ਨੇ, ਤੋੜੋ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਸਲ ਮੁਸਲ ਕੇ ਆਪਦਾ ਪਾਣੀ 'ਚ ਰੱਖ ਦਿਓ, ਡਿੱਪ ਕਰਕੇ, ਪਾਣੀ 'ਚ ਡਿੱਪ ਕਰਕੇ ਰੱਖ ਦਿਓ, ਪੰਜ ਜਾਂ ਛੇ ਦਿਨ 'ਚ ਉਹ ਗੁਲਾਬ ਜਲ ਵਾਂਗੂ ਤਿਆਰ ਹੋ ਜਾਂਦਾ।
ਹੂੰ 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 ਓਕੇ ਜੀ।
ਘੱਟੋ ਘੱਟ ਓਰੀਜਨਲ ਤਾਂ ਹੋਊ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਹੂੰ
ਪਾਣੀ ਹਮੇਸ਼ਾ ਉਬਾਲ ਕੇ ਠੰਡਾ ਕਰ ਲਓ, ਉਹਦੇ 'ਚ ਪਾ ਦਿਓ ਉਹਨੂੰ, ਸਣੇ ਡੋਡੀਆਂ ਡੂਡੀਆਂ ਵਿੱਚ ਹੀ ਪੀਸ ਕੇ ਸੁੱਟ ਦਿਓ,
ਓਕੇ ਜੀ। ਮਸਲ ਕੇ ਵਿੱਚ ਪਾ ਦੋ।
ਹੂੰ।
ਤਾਂ ਉਹ ਘੱਟੋ ਘੱਟ ਇੰਨਾ ਕੁ ਤਾਂ ਹੋਊਗਾ ਨਾ। ਜੇ ਹੁਣ ਚਲੋ ਸਾਡੇ ਵਾਲਾ ਤਾਂ ਹੰਡਰਡ ਪਰਸੈਂਟ ਪਿਓਰ ਹੋ ਗਿਆ, ਉਹ ਮਤਲਬ ਜੇ ਹੰਡਰਡ ਪਰਸੈਂਟ ਪਿਓਰ ਨਹੀਂ ਤਾਂ ਘੱਟੋ ਘੱਟ ਨੁਕਸਾਨ ਤਾਂ ਨਹੀਂ ਕਰੂਗਾ, ਕੰਮ ਗੁਲਾਬ ਜਲ ਦਾ ਹੀ ਕਰੂਗਾ, ਕੈਮੀਕਲ ਨਹੀਂ, ਆਪਦੀ ਅੱਖਾਂ ਮੂਹਰੇ ਬਣੀ ਹੋਈ ਚੀਜ਼ ਆ।
ਹੂੰ ਨੁਕਸਾਨ ਨਹੀਂ ਕਰੂਗਾ, ਨਕਲੀ ਤਾਂ ਨਹੀਂ ਹੋਊਗਾ, ਹਾਂ ਕੈਮੀਕਲ ਨਹੀਂ ਹੋਊਗਾ ਉਹਦੇ ਵਿੱਚ।
ਸਹੀ ਗੱਲ ਹੈ।
ਹਾਂਜੀ ਹਾਂ।
ਹੂੰ।
ਤਾਂ ਸਿੰਪਲ ਚੀਜ਼ਾਂ ਨੇ ਜੀ, ਲੋਕੀ ਕਰਦੇ ਨਹੀਂ।
ਕਿਆ ਬਾਤ ਹੈ। ਹਾਂਜੀ ਹਾਂਜੀ।
ਇਹ ਇਹ ਛੋਟੀ ਛੋਟੀਆਂ ਗੱਲਾਂ ਕਰਨ ਤੇ ਮਜ਼ਾ ਆ ਜਾਏ।
ਸਹੀ ਗੱਲ ਹੈ ਜੀ।
ਜਿਵੇਂ ਗੁਲਾਬ ਜਲ ਤੁਸੀਂ ਦੱਸਿਆ ਹੈ, ਮੈਨੂੰ ਵੀ ਲੱਗਿਆ ਬਹੁਤ ਵਧੀਆ ਟੋਨਰ ਹੈ। ਇਹਦੇ ਨਾਲ ਇੰਸਟੈਂਟ ਮੈਨੂੰ ਲੱਗਿਆ ਜਿਵੇਂ ਇੱਥੇ ਜਿਹੜੇ ਪੋਰਸ ਹੁੰਦੇ ਨਾ, ਹਾਂਜੀ, ਉਹ ਟਾਈਟ ਹੋ ਗਏ।
ਹੂੰ ਹੂੰ ਇਹ ਦੇਖੋ ਹਾਲੇ ਤੱਕ ਖੁਸ਼ਬੂ। ਹੂੰ
ਤੇ ਅੱਜ ਕੱਲ੍ਹ ਨਾ ਜਿਵੇਂ ਪੀਸੀਓਡੀ ਦੇ ਐਕਨੇਸ ਬਹੁਤ ਜ਼ਿਆਦਾ ਨੇ, ਮੇਰੇ ਵੀ ਇੱਕ ਫਰੈਂਡ ਨੂੰ ਹੋਏ ਸੀ ਤੇ ਉਸ ਤੋਂ ਬਾਅਦ ਨਾ ਸਕਾਰਸ ਹੋ ਗਏ ਉਹਦੇ ਬਹੁਤ ਜ਼ਿਆਦਾ, ਐਕਨੇ ਪਿਟਸ, ਤੇ ਉਹਨੇ ਵੱਖ-ਵੱਖ ਜਗ੍ਹਾ ਤੇ ਜਾ ਕੇ ਉਹਦਾ ਟਰੀਟਮੈਂਟ ਲਿੱਤਾ ਤੇ ਉਹ ਕਹਿੰਦੇ ਕਿ ਅਸੀਂ ਇਹਨੂੰ ਸਿਰਫ ਪੰਜਾਹ ਸੱਠ ਪਰਸੈਂਟ ਹੀਲ ਕਰ ਸਕਦੇ ਹਾਂ।
ਹੂੰ ਹੂੰ
ਤੇ ਕੀ ਇਹ ਇਦਾਂ ਹੁੰਦਾ ਕਿ ਹੰਡਰਡ ਪਰਸੈਂਟ ਆਪਾਂ ਕਿਸੇ ਵੀ ਐਕਨੇ ਪਿਟ ਜਾਂ ਐਕਨੇ ਸਕਾਰ ਨੂੰ ਹੀਲ ਕਰ ਲਈਏ?
ਹੀਲ ਹੋ ਜਾਂਦੇ ਨੇ ਜੀ, ਫੇਸ ਤੇ ਹੋ ਜਾਂਦੇ ਆ।
ਅੱਛਾ।
ਇਹਦੇ 'ਚ ਨਾ ਆਯੁਰਵੈਦਿਕ ਸਿਸਟਮ ਦੇ ਵਿੱਚ ਕਰੀਮਾਂ ਵਗੈਰਾ ਤਾਂ ਬਹੁਤ ਆਉਂਦੀਆਂ ਨੇ, ਉਹ ਯੂਜ਼ਲੈਸ ਹੁੰਦੀਆਂ ਨੇ, ਅਸੀਂ ਮਨਾ ਹੀ ਕਰ ਦਿੰਦੇ ਹਾਂ।
ਹੂੰ ਹਾਂਜੀ।
ਅਤੇ ਲੇਕਿਨ ਅਸੀਂ ਉਹ ਉਹ ਜ਼ਰੂਰ ਦੇ ਦਿੰਦੇ ਹਾਂ ਚੀਜ਼ਾਂ ਜਿਹਦੇ ਨਾਲ ਥੋੜ੍ਹੀ ਬਹੁਤੀ ਚਿਹਰੇ 'ਤੇ ਚਮਕ ਰਹੇ, ਹੋਰ ਇੰਸਟੈਂਟ ਕੋਈ ਚੀਜ਼ਾਂ ਕੰਮ ਕਰਦੀਆਂ ਨੇ, ਉਹ ਦੇ ਦਿੰਦੇ ਹਾਂ।
ਹੂੰ ਹੂੰ
ਬਟ ਇਹਦੇ ਵਾਸਤੇ ਨਾ ਆਮ ਨੋਰਮਲ ਮੈਂ ਕਹਿਣਾ ਹੁੰਦਾ ਕਿ ਲਾਲ ਚੰਦਨ ਆਉਂਦਾ
ਅੱਛਾ ਜੀ।
ਹੂੰ।
ਜਿਹੜਾ ਆਮ ਤੁਸੀਂ ਦੇਖੋ ਮੰਦਰਾਂ 'ਚ ਉਹ ਘਿਸ ਘਿਸ ਕੇ ਚ ਟਿੱਕਾ ਲਾਉਂਦੇ ਆ,
ਹਾਂਜੀ ਹਾਂ, ਟਿਕ ਤਿਲਕ ਲਾਉਂਦੇ ਆ।
ਪੁਸ਼ਪਾ ਵਾਲਾ।
ਉਹ ਵਾਲਾ ਜਿਹੜਾ ਚੰਦਨ ਹੈ ਲਾਲ, ਹਾਂ ਹੈ ਜੀ, ਹਾਂ
ਪੁਸ਼ਪਾ ਵੀ ਲਾਲ ਚੰਦਨ ਕਰਦਾ ਸੀ।
ਹਾਂ, <laughs> ਸਹੀ ਗੱਲ ਹੈ।
ਪੁਸ਼ਪਾ ਵਾਲਾ ਲਾਲ ਚੰਦਨ ਵੀ, ਉਹ ਲਾਲ ਚੰਦਨ ਜਿਹੜਾ ਨਾ ਜੀ ਉਹਦਾ ਪਾਊਡਰ ਬਣ ਜਾਂਦਾ, ਉਹ ਹੁੰਦੀ ਤਾਂ ਲੱਕੜ ਹੀ ਆ ਪਰ ਉਹਦਾ ਪਾਊਡਰ ਬਣ ਜਾਂਦਾ, ਪਾਊਡਰ
ਹਾਂਜੀ। ਓਕੇ ਜੀ।
ਹੂੰ ਹੂੰ
ਮਿਲ ਵੀ ਜਾਂਦਾ। ਜਿਹੜਾ ਪਾਊਡਰ ਮਿਲਦਾ ਮੈਂ ਉਹ 'ਤੇ ਭਰੋਸਾ ਘੱਟ ਕਰਦਾ, ਕਿਉਂਕਿ ਇੱਕ ਮਹਿੰਗੀ ਚੀਜ਼ ਹੈ ਇਹ।
ਹੂੰ ਹੂੰ
ਇਹਨੂੰ ਲੱਕੜ ਨੂੰ ਲਿਆ ਕੇ ਘਰੇ ਜੇ ਛੋਟਾ ਛੋਟਾ ਕੁੱਟ ਕੇ ਉਹਨੂੰ ਬਾਅਦ 'ਚ ਮਿਕਸੀ 'ਚ ਪਾ ਕੇ ਹੌਲੀ ਕੁ ਦੇ ਕੇ ਗ੍ਰਾਈਂਡ ਗਰੂੰਡ ਕਰਕੇ
ਹੂੰ ਹੂੰ
ਹੂੰ।
ਤੁਸੀਂ ਉਹਦਾ ਪਾਊਡਰ ਬਣਾਉਂਦੇ ਹੋ ਤਾਂ ਉਹ ਇੱਕ ਜ਼ਬਰਦਸਤ ਚੀਜ਼ ਆ।
ਓਕੇ।
ਅੱਛਾ।
ਇੱਕ ਤਾਂ ਉਹ ਲੈ ਲਓ। ਇੱਕ ਜਿਹੜੇ ਤੁਹਾਡੇ ਸਿਟਰਕ ਛਿਲਕੇ ਆ ਜਿੰਨੇ ਵੀ, ਇੱਕ ਅਨਾਰ ਦੇ ਛਿਲਕੇ
ਅੱਛਾ ਜੀ। ਹੂੰ ਹੂੰ
ਹੂੰ।
ਇੰਪੋਰਟੈਂਟ ਹੈ ਇਹਦੇ ਵਿੱਚ, ਔਰ ਬਾਕੀ ਜਿਹੜੇ ਹੈਗੇ ਆਪਣੇ ਮੌਸੰਮੀ ਦਾ, ਸੰਤਰੇ ਦਾ, ਨਿੰਬੂ ਦਾ, ਇਹ ਸਾਰੇ ਛਿਲਕੇ ਆਪਾਂ ਲੈ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ।
ਓਕੇ
ਠੀਕ ਹੈ।
ਔਰ ਕੇਲੇ ਦਾ ਛਿਲਕਾ ਇਹ 'ਚ ਬਹੁਤ ਰਿਜ਼ਲਟਫੁੱਲ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ,
ਓਕੇ ਜੀ।
ਅੱਛਾ ਜੀ।
ਕੇਲਿਆਂ ਦਾ ਛਿਲਕਾ।
ਹੂੰ
ਹੂੰ
ਅਤੇ ਇਹ ਸਾਰਿਆਂ ਨੂੰ ਲੈ ਕੇ ਨਾ ਜੀ ਇੱਕ ਪਾਊਡਰ ਬਣਦਾ, ਉਹਦੇ ਵਿੱਚ ਮੁਲਤਾਨੀ ਮਿੱਟੀ ਪਾ ਦਿਓ, ਉਹ
ਹੂੰ।
ਹੂੰ ਹੂੰ
ਇੱਕ ਲੇਪ ਬਣ ਜਾਂਦਾ, ਜਿਵੇਂ ਜਲੇਬੀਆਂ ਵਾਲਾ ਨਹੀਂ ਹੁੰਦਾ ਉਵੇਂ ਦਾ ਉਹ ਲੇਪ ਬਣ
ਹਾਂਜੀ ਹਾਂਜੀ, ਗਾੜਾ ਜਿਹਾ। ਹੂੰ ਹੂੰ
ਓਕੇ ਜੀ, ਓਕੇ।
ਜਾਂਦਾ ਗਾੜਾ ਜਿਹਾ।
ਹੂੰ
ਅਤੇ ਉਹਨੂੰ ਲੇਪ ਨੂੰ ਜਿਹੜਾ ਮਸਾਜ ਲਈ ਅਸੀਂ ਦਿੰਦੇ ਹਾਂ ਵੀ ਇਹਨੂੰ ਮਸਾਜ ਕਰੋ ਫੇਸ 'ਤੇ।
ਅੱਛਾ।
ਓਕੇ।
ਇਹ ਅਸੀਂ ਆਪ ਨਹੀਂ ਕਦੇ ਬਣਾਇਆ, ਪਰ ਅਸੀਂ ਕੁਛ ਪਾਊਡਰ ਨੇ ਜਿਹੜੇ ਅਸੀਂ ਬਣਾਏ ਨੇ,
ਹੂੰ
ਅੱਛਾ,
ਚੰਦਨ ਹੋ ਗਿਆ, ਚੰਦਨ ਦੇ ਨਾਲ ਅਸੀਂ ਉਹ ਪਾਇਆ ਹੈਗਾ ਛਿਲਕਿਆਂ ਦਾ ਪਾਊਡਰ ਪੂਡਰ ਪਾ ਕੇ ਅਸੀਂ ਪਾਊਡਰ ਬਣਾਇਆ,
ਹੂੰ
ਠੀਕ ਹੈ।
ਅਤੇ ਉਹ ਇੱਕ ਅਸੀਂ ਉਹ ਦੇ ਦਿੰਦੇ, ਇੱਕ ਗੁਲਾਬ ਜਲ ਦੇ ਦਿੰਦੇ ਵੀ ਇਹਨੂੰ ਗੁਲਾਬ ਜਲ ਇਹ 'ਚ ਮਿਕਸ ਕਰਕੇ ਇਹਦਾ ਪੇਸਟ ਜਿਹਾ ਬਣਾ ਕੇ ਯੂਜ਼ ਕਰੋ।
ਹੂੰ ਹੂੰ
ਹੂੰ।
ਅਤੇ ਕੁਛ ਚੀਜ਼ਾਂ ਅਸੀਂ ਉਹਨੂੰ ਦੱਸਦੇ ਵੀ ਘਰੋਂ ਪਾਈ ਤੂੰ, ਹੈ ਨਾ।
ਓਕੇ।
ਉਹਦੇ ਨਾਲ ਕੀ ਹੁੰਦਾ ਕਿ ਜਦੋਂ ਫੇਸ 'ਤੇ ਲਾਉਂਦੇ ਆ ਉਹ ਮਾਸਕ ਬਣ ਜਾਂਦਾ, ਉਹਨੂੰ ਅਸੀਂ ਫੇਸ ਪੈਕ ਕਿਹਾ।
ਹੂੰ।
ਉਹ ਲਗਾਉਣ ਨਾਲ ਉਹਦੇ ਜਿਹੜਾ ਫੇਸ ਹੈ ਉਹ ਹੌਲੀ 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 ਜਿਹੜਾ ਹੈਗਾ ਉਹ ਸਕਾਰ ਜਿਹੜੇ ਨੇ ਉਹਨਾਂ ਦੀ ਹੀਲਿੰਗ ਸਟਾਰਟ ਹੋ ਜਾਂਦੀ ਆ।
ਹੀਲ ਹੋਣਾ।
ਹਫ਼ਤੇ 'ਚ ਅਸੀਂ ਪਹਿਲਾਂ ਕਹਿੰਦੇ ਇੱਕ ਵਾਰ ਕਰੋ, ਫਿਰ ਜਦੋਂ ਅਗਲੀ ਨੂੰ ਲੱਗਦਾ ਵੀ ਇਹ ਤਾਂ ਬਹੁਤ ਕੰਮ ਕਰ ਰਿਹਾ, ਫਿਰ ਉਹ ਡੇਲੀ ਵੀ ਕਰਦੇ ਨੇ ਰਾਤ ਨੂੰ
ਓਕੇ। ਹੂੰ।
ਅੱਛਾ, ਡੇਲੀ ਕਰ ਸਕਦਾ।
ਸੌਣ ਤੋਂ ਪਹਿਲਾਂ,
ਹਾਂਜੀ।
ਠੀਕ ਹੈ।
ਹੈ ਨਾ। ਪਰ ਅਸੀਂ ਕਹਿੰਦੇ ਹਾਂ ਵੀ ਡੇਲੀ ਨਾ ਕਰੋ, ਇੱਕ ਦਿਨ ਛੱਡ ਕੇ ਕਰਨਾ ਚਾਹੀਦਾ।
ਓਕੇ।
ਬਾਕੀ ਦੁੱਧ ਦਾ ਜਿਹੜਾ ਵਾਸ਼ ਆ ਬਹੁਤ ਜ਼ਰੂਰੀ ਆ, ਮਿਲਕ ਵਾਸ਼ ਦੇ ਲਈ ਕਲੀਨਜਿੰਗ ਮਿਲਕ ਨਹੀਂ, ਦੁੱਧ ਚਾਹੇ ਥੈਲੀ ਦਾ ਹੋਵੇ ਚਾਹੇ
ਓਕੇ। ਹੂੰ ਹੂੰ
ਹੂੰ ਹੂੰ
ਗਾਂ ਦਾ, ਮੱਝ ਦਾ, ਕੋਈ ਹੋਵੇ, ਦੁੱਧ ਹੋਣਾ ਚਾਹੀਦਾ ਫਰੈਸ਼।
ਹੂੰ ਹੂੰ
ਜਿਹੜਾ ਅਸੀਂ ਕਹਿੰਦੇ ਹਾਂ ਕਲੀਨਜਿੰਗ ਮਿਲਕ, ਉਹ 'ਚ ਕੈਮੀਕਲ ਆਉਂਦਾ,
ਹੂੰ
ਹਾਂਜੀ ਹਾਂਜੀ।
ਉਲਟਾ ਫਾਇਦੇ ਦੀ ਜਗ੍ਹਾ ਫਿਰ ਨੁਕਸਾਨ। ਉਹ ਆਮ ਲੋਕਾਂ ਵਾਸਤੇ ਬਹੁਤ ਵਧੀਆ ਵੀ ਚਲੋ
ਹੂੰ।
ਹੂੰ ਹੂੰ
ਮੂੰਹ 'ਤੇ ਮੇਕਅਪ ਕੀਤਾ ਉਹਨੂੰ ਰਿਮੂਵ ਕਰਨ ਲਈ ਯੂਜ਼ ਕਰ
ਕਰਨ।
ਹਾਂਜੀ, ਹਾਂ।
ਲਿਆ, ਹੋਰ ਕਰ ਲਿਆ, ਅਦਰਵਾਈਜ਼ ਨਹੀਂ।
ਓਕੇ।
ਹੂੰ ਹੂੰ ਹੂੰ
ਹਾਂ, ਅਦਰਵਾਈਜ਼ ਇਹ ਸਭ ਤੋਂ ਬੈਸਟ ਆ। ਔਰ ਬਾਕੀ ਅਸੀਂ ਜ਼ਿਆਦਾ ਇਹਦੇ 'ਚ ਕਿਸੇ ਨੂੰ ਕਿਹਾ ਨਹੀਂ। ਔਰ ਇੱਕ ਇਹ ਤ੍ਰਿਫਲਾ ਪਾਊਡਰ ਜਿਹੜਾ ਹੈਗਾ ਉਹ ਗੱਟ ਵਾਸਤੇ ਬਸ ਦੇ ਦਿੰਦੇ, ਹੋਰ ਕੋਈ ਇਹ 'ਚ ਖਾਣ ਵਾਲੀਆਂ ਚੀਜ਼ਾਂ ਕੰਮ ਨਹੀਂ ਕਰਦੀਆਂ।
ਓਕੇ। ਓਕੇ।
ਠੀਕ ਹੈ।
ਇਹ
ਇੱਕ ਸਰ, ਜਿਵੇਂ ਤੁਸੀਂ ਥੈਲੀ ਦੇ ਦੁੱਧ ਦੀ ਗੱਲ ਕੀਤੀ ਹੈ ਨਾ, ਆਪਾਂ ਜਿੱਦਾਂ ਪਿੰਡ 'ਚ ਤਾਂ ਹੁੰਦੇ ਹਾਂ ਤਾਂ ਉੱਥੇ ਤਾਂ ਦੁੱਧ ਮਿਲ ਜਾਂਦਾ।
ਹੂੰ
ਸ਼ਹਿਰ ਦੇ ਵਿੱਚ ਸਾਡੇ ਯਾਰ ਦੋਸਤ ਰਹਿੰਦੇ ਨੇ, ਉਹਨਾਂ ਨੂੰ ਥੈਲੀ ਦੇ ਦੁੱਧ ਹੀ ਪੀਣਾ ਪੈਂਦਾ ਹੈ ਨਾ, ਕਿਉਂਕਿ ਸ਼ਹਿਰ ਦੇ ਵਿੱਚ ਹੁਣ ਕਿਸੇ ਦਾ ਭਰੋਸਾ ਹੈ ਨਹੀਂ ਕਿ ਕੀ ਮਿਲਾ ਕੇ, ਪਤਾ ਨਹੀਂ ਕੀ ਨਕਲੀ।
ਹੂੰ ਹੂੰ
ਹੂੰ
ਜਿੱਦਾਂ ਕੁਛ ਕੰਪਨੀਆਂ ਦੇ ਜਿਹੜੇ ਮੇਨ ਮੇਨ ਦੁੱਧ ਨੇ, ਕੀ ਉਹ ਵਧੀਆ ਹੁੰਦੇ ਨੇ ਜਾਂ ਕਿੱਦਾਂ?
ਹੁਣ ਦੇਖੋ, ਤੁਹਾਡੀ ਉਹ ਗੱਲ ਤੋਂ ਗੱਲ ਆ। ਹੁਣ ਅੱਗੇ ਕਹਿੰਦੇ ਸੀ ਗਾਂ ਦਾ ਦੁੱਧ ਜਾਂ ਮੱਝ ਦਾ, ਹੁਣ ਤੁਸੀਂ ਕਿਹਾ ਕੰਪਨੀਆਂ ਦਾ ਦੁੱਧ, ਹੈ ਨਾ?
ਹੂੰ।
ਗਾਂ ਮੱਝ ਵਿੱਚੋਂ ਕੱਢਤੀ
<laughs>
ਕੱਢ
ਆਪਾਂ।
ਕੱਢ ਹੋ ਗਈ, ਕੰਪਨੀਆਂ ਦਾ ਰਹਿ ਗਿਆ।
ਕੱਢ ਕੇ ਆ ਗਿਆ।
ਤੇ ਅੱਗੇ ਜਿਵੇਂ ਮੈਂ ਚੰਡੀਗੜ੍ਹ 'ਚ ਰਹਿੰਦਾ, ਹੈ ਨਾ, ਸਾਡੇ ਬੱਚੇ ਨੂੰ ਕੋਈ ਪੁੱਛੇ ਵੀ ਦੁੱਧ ਕਿਹਦਾ ਕਾਹਦਾ ਪੀਂਦੇ ਹੋ ਤੁਸੀਂ, ਉਹ ਸਾਡੇ ਦੋਜੀ ਦਾ ਹੀ ਨਾਂ ਲੈਂਦੇ ਸੀ ਵੀ
ਹਾਂਜੀ। ਹੂੰ। ਹੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ
ਫਲਾਣੇ
ਦੋਜੀ ਦਾ, ਹਾਂ।
ਹੈ।
ਅੰਕਲ ਤੋਂ, ਹੈ ਨਾ। ਅਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਹੁਣ ਹੁਣ ਅਸੀਂ ਤਾਂ ਪਿੰਡਾਂ 'ਚ ਰਹੇ ਹਾਂ ਜੀ।
ਹਾਂਜੀ ਹਾਂ।
ਮੈਂ ਮਤਲਬ ਪੰਜਵੀਂ ਕਲਾਸ ਤੱਕ ਮੇਰਾ ਪਿੰਡ ਆ ਚੌਂਦਾ ਮੰਨਵੀਂ, ਮਲੇਰਕੋਟਲੇ ਕੋਲੇ, ਉੱਥੇ ਰਹੇ ਹਾਂ।
ਓਕੇ। ਹਾਂਜੀ ਹਾਂ।
ਘਰੇ ਆਮ ਜਿਵੇਂ ਸਾਡਾ ਬਾਣੀਆਂ ਦਾ ਘਰ ਇੱਕੋ ਹੀ ਸੀ, ਪਰ ਸਾਡੇ ਵੀ ਛੇ ਖੁਰਲੀਆਂ ਸੀ ਜੀ।
ਓਕੇ। ਅੱਛਾ ਜੀ।
ਅੱਛਾ।
ਡੰਗਰ ਵੱਛਾ ਖੂਬ, ਇੱਕ ਨੀਰੇ ਵਾਲਾ ਅੱਡ ਹੁੰਦਾ ਸੀ, ਮਸ਼ੀਨ ਟੋਕੇ ਵਾਲੀ ਅੱਡ ਹੁੰਦੀ ਸੀ, ਬਰਸੀਨ ਦੇ ਠੇਕੇ ਅੱਡ ਲਏ ਹੁੰਦੇ ਸੀ।
ਕਿਆ ਬਾਤ ਹੈ। ਹੂੰ। ਹੂੰ।
ਅਸੀਂ ਪੰਜ ਛੇ ਭੈਣ ਭਰਾ ਹੁੰਦੇ ਸੀ ਚਾਚੇ ਤਾਇਆਂ ਦੇ ਰਲਾ ਕੇ, ਤਾਂ ਸਭ ਦੀਆਂ ਬਾਰੀਆਂ ਬੰਨੀਆਂ ਹੋਈਆਂ ਸੀ ਵੀ ਤੂੰ ਅੱਜ ਸਾਈਕਲ 'ਤੇ ਚਰੀ ਲੱਦ ਕੇ ਲੈ ਕੇ ਆਉਣਾ, ਬਰਸੀਨ ਲੱਦ ਕੇ ਲਿਆਉਣਾ ਤੂੰ, ਅਤੇ ਟੋਕਾ ਕਰਨਾ।
ਓਕੇ ਜੀ। ਹੂੰ।
ਉਹ ਆਦਤਾਂ ਪਈਆਂ ਹੋਈਆਂ। ਹਾਲਾਂਕਿ ਪੰਜਵੀਂ ਦਾ ਬੱਚਾ ਫਿਰ ਵੀ ਹੁੰਦਾ ਹੀ ਆ ਦਸ ਕੁ ਸਾਲ ਦਾ, ਗਿਆਰਾਂ ਸਾਲ ਦਾ, ਅਤੇ ਠੀਕ ਹੁੰਦਾ।
ਹਾਂਜੀ ਹਾਂਜੀ।
ਅਤੇ ਅਸੀਂ ਸਾਰੇ ਕੰਮ ਕਰਦੇ ਰਹੇ ਹਾਂ। ਅਤੇ ਪਿੰਡਾਂ 'ਚ ਹੁਣ ਸਾਨੂੰ ਪਤਾ ਮੱਝ ਦਾ, ਗਾਂ ਦਾ ਦੁੱਧ, ਸਾਡੀਆਂ ਚਾਚੀਆਂ ਤਾਈਆਂ ਉਹ ਸਵੇਰੇ ਅਸੀਂ ਕੋਲ ਬਹਿ ਜਾਣਾ, ਮੂੰਹ ਅੱਡ ਕੇ ਉਹਨਾਂ ਨੇ ਮੂੰਹ 'ਚ ਹੀ ਧਾਰ ਮਾਰ ਦੇਣੀ, ਹੈ ਨਾ।
ਹਾਂਜੀ ਹਾਂ।
ਫਰੈਸ਼ ਫਰੈਸ਼ ਮਿਲਦਾ।
ਉਹ ਬੜਾ ਵਧੀਆ ਲੱਗਦਾ ਸੀ, ਫਿਰ ਬਾਅਦ 'ਚ ਮੂੰਹ 'ਤੇ ਪੈ ਜਾਣਾ, ਆਪੇ ਆ ਕੇ ਧੋ ਲੈਣਾ।
ਹਾਂਜੀ ਹਾਂ। ਨਾਲੇ ਧੋ ਹੋ ਜਾਂਦਾ ਮੂੰਹ।
ਅਤੇ ਉਹ ਫਰੈਸ਼ ਹੁੰਦਾ ਸੀ, ਗਰਮ ਹੁੰਦਾ ਸੀ।
ਹੂੰ। ਹਾਂਜੀ।
ਹੂੰ
ਅਤੇ ਉਦੋਂ ਮੱਝਾਂ ਗਾਈਆਂ ਨੂੰ ਟੀਕਾ ਵੀ ਨਹੀਂ ਸੀ ਲੱਗਦਾ। ਅਸੀਂ ਕਦੇ ਨਹੀਂ ਦੇਖਿਆ ਸਾਡੇ ਦਾ ਦਾਦੇ ਦਾਦੀਆਂ ਨੂੰ ਟੀਕੇ ਲਾਉਂਦੇ, ਅਤੇ ਉਦੋਂ ਨਹੀਂ ਸੀ ਲੱਗਦਾ।
ਨਹੀਂ ਲੱਗਦਾ ਸੀਗਾ। ਹਾਂਜੀ ਹਾਂ।
ਉਹ ਤੋਂ ਬਾਅਦ ਚੱਲਣ ਹੀ ਹੋ ਗਿਆ ਸੀ ਫਿਰ ਟੀਕਿਆਂ ਦਾ ਤਾਂ ਨਾ।
ਹੂੰ। ਹੂੰ।
ਹੂੰ
ਅਤੇ ਉਦੋਂ ਤੱਕ ਦੁੱਧ ਠੀਕ ਸੀਗੇ ਜੀ।
ਹੂੰ।
ਅਤੇ ਹੁਣ ਜਿਹੜਾ ਦੁੱਧ ਆਉਂਦਾ, ਹੁਣ ਮੈਕਸੀਮਮ ਜਿਹੜੇ ਡਾਕਟਰ ਆ ਉਹ ਲੋਕਾਂ ਨੂੰ ਕਹਿੰਦੇ ਨੇ ਦੁੱਧ ਨਾ ਪੀਓ,
ਹੂੰ। ਹੂੰ।
ਹਾਂਜੀ ਹਾਂਜੀ, ਕਹਿੰਦੇ ਨੇ।
ਹੈ ਨਾ।
ਹੂੰ ਹੂੰ ਹੂੰ
ਜੇ ਉਹਨਾਂ ਨੂੰ ਪੁੱਛੋ ਤਾਂ ਕੀ ਨੁਕਸਾਨ ਹੈ ਦੁੱਧ ਦਾ, ਉਹ ਨਹੀਂ ਦੱਸ ਸਕਦੇ।
ਹੂੰ। ਹੂੰ।
ਹਾਂਜੀ।
ਕਿਉਂ? ਕਿਉਂਕਿ ਉਹ ਕਹਿ ਉਹ ਬਸ ਇੱਕੋ ਹੀ ਗੱਲ 'ਚ ਕਨਫਿਊਜ਼ ਹੋ ਗਏ ਕਿ ਦੁੱਧ ਅਸਲੀ ਨਹੀਂ ਹੈਗਾ, ਨਕਲੀ ਆ।
ਹੂੰ।
ਉਹ ਕਹਿੰਦੇ ਦੁੱਧ ਔਰ ਦੁੱਧ ਤੋਂ ਬਣੀਆਂ ਚੀਜ਼ਾਂ ਖਾਓ ਹੀ ਨਾ, ਉਹਨਾਂ ਨੇ ਜੱਬ ਹੀ ਖਤਮ।
ਖਾਣਾ ਡੇਅਰੀ ਪ੍ਰੋਡਕਟ ਬਿਲਕੁਲ।
ਪਨੀਰ ਵੀ ਬੰਦ ਦੇ।
ਹਾਂ, ਵੀ ਡਾਇਰੀ
ਹਾਂ।
ਉਹ ਕੁਛ ਕਹਿੰਦੇ ਹੁੰਦੇ ਜਿੱਦਾਂ ਲੈਕਟੋਸ ਇੰਟੋਲਰੈਂਸ।
ਪ੍ਰੋਡਕਟ ਬੰਦ ਹੀ ਕਰ। ਹਾਂ, ਹੁਣ ਦੇਖੋ ਉਹਦੀ ਜਗ੍ਹਾ 'ਤੇ ਕਿੰਨਾ ਕੁਛ ਆ ਗਿਆ।
ਹਾਂਜੀ।
ਸਭ ਤੋਂ ਬੈਸਟ ਫਿਰ ਵੀ ਅਸੀਂ ਕਹਿੰਦੇ ਕਿ ਸੋਇਆਬੀਨ ਮਿਲਕ,
ਓਕੇ ਜੀ।
ਹਾਂਜੀ।
ਇੱਕ ਨਾਰੀਅਲ ਦਾ ਮਿਲਕ ਸਭ ਤੋਂ ਬੈਸਟ ਆ।
ਹੂੰ।
ਹੂੰ ਹੂੰ ਹੂੰ
ਹਲੇ ਇਹਦੇ ਵਿੱਚ ਬਹੁਤ ਸਾਰੇ ਮਿਨਰਲਸ ਨੇ, ਤਾਕਤ ਹੈ।
ਹੂੰ।
ਲੋਕ ਬਣਾਉਣ ਲੱਗ ਗਏ ਜੀ, ਸਮਝ ਗਏ।
ਹੂੰ ਹੂੰ।
ਮੈਂ ਮੈਨੂੰ ਨਾ ਚਾਲੀ ਤੋਂ ਬਾਅਦ ਵਾਲਿਆਂ ਨੂੰ ਸਮਝਾਉਣਾ ਔਖਾ ਹੋ ਗਿਆ ਇਹ ਗੱਲਾਂ, ਪਰ ਮੈਂ ਜਿਹੜੇ ਪੱਚੀ ਅਠਾਈ ਦੇ ਬੱਚੇ ਆ ਉਹ ਸਮਝ ਗਏ ਜੀ ਇਹ ਗੱਲ ਵੀ ਗੋਇਲ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿਤੇ ਨਾ ਕਿਤੇ ਤੰਤ ਹੈ।
ਹੂੰ। ਹਾਂਜੀ। ਹਾਂਜੀ ਹਾਂ।
ਹੁਣ ਨਾਰੀਅਲ ਲੈ ਲਓ ਤੁਸੀਂ ਪੂਰਾ ਇੱਕ ਕੱਚਾ, ਉਹਨੂੰ ਕੱਟ ਕੱਟ ਕੇ ਛੋਟੇ ਛੋਟੇ ਪੀਸ ਸ਼ੱਕਰਪਾਰਿਆਂ ਵਰਗੇ ਕੱਟ ਲਓ, ਕੱਟ
ਹਾਂਜੀ।
ਹੂੰ ਹੂੰ
ਹਾਂਜੀ।
ਕੇ ਉਹਨੂੰ ਮਿਕਸੀ 'ਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰੋ, ਉਹ 'ਚ ਇੱਕ ਗਲਾਸ ਪਾਣੀ ਪਾ ਦਿਓ।
ਹੂੰ। ਹੂੰ।
ਜਦੋਂ ਉਹਨੂੰ ਤੁਸੀਂ ਪਾਣੀ ਪਾ ਕੇ ਗ੍ਰਾਈਂਡ ਕਰਦੇ ਹੋ, ਬਾਹਰ ਕੱਢ ਕੇ ਜਦੋਂ ਛਾਣਦੇ ਹੋ, ਪਿਓਰ ਦੁੱਧ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ।
ਆਹ ਜਿਹੜਾ ਆਮ ਆਪਣੇ ਦੁੱਧ ਹੈ, ਗਾਂ ਮੱਝ ਦਾ ਦੁੱਧ ਹੈ, ਇਸ ਤੋਂ ਕਈ ਗੁਣਾ ਜ਼ਿਆਦਾ ਉਹ 'ਚ ਮਿਨਰਲਸ ਆ ਜਾਂਦੇ ਆ।
ਹੂੰ। ਬੈਨੀਫਿਟ।
ਹੂੰ
ਤੇ ਉਹ ਬੈਸਟ ਹੋ ਜਾਂਦਾ ਜੀ।
ਓਕੇ ਜੀ।
ਤੇ ਇਸੇ ਤਰ੍ਹਾਂ ਅਸੀਂ ਲੋਕਾਂ ਨੂੰ ਕਹਿੰਦੇ ਵੀ ਦੁੱਧ ਜਿਹੜਾ ਹੈਗਾ ਉਹ ਘੱਟੋ ਘੱਟ ਵੀ ਐਸੇ ਪਸ਼ੂ ਦਾ ਲਓ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਹੋਵੇ, ਤੁਹਾਨੂੰ ਪਤਾ ਹੋਵੇ, ਨਹੀਂ ਤਾਂ ਨਾ ਹੀ ਲਓ।
ਹੂੰ ਹੂੰ ਸਹੀ ਹੈ ਜੀ।
ਹੁਣ ਜਿਵੇਂ ਥੈਲੀ ਦਾ ਦੁੱਧ ਆ, ਤੇ ਅਸੀਂ ਸਿਰਫ ਇਸ ਕਰਕੇ ਯਕੀਨ ਕਰਦੇ ਹਾਂ ਕਿ ਉਹਦੇ 'ਚ ਥੋੜ੍ਹਾ ਜਿਹਾ ਅਥੈਂਟਿਸਿਟੀ ਹੁੰਦੀ ਆ, ਕਿਸੇ ਦੀ ਜ਼ਿੰਮੇਵਾਰੀ ਹੁੰਦੀ ਆ,
ਹੂੰ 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 ਹੂੰ
ਸਹੀ ਗੱਲ।
ਕਿਸੇ ਕੰਪਨੀ ਦੀ ਜਾਂ
ਹੂੰ
ਹਾਂਜੀ ਹਾਂ,
ਸਰਕਾਰ ਦੀ, ਉਹਦੇ ਵਿੱਚ ਸਾਰੀ ਸਿਸਟਮ ਨਾਲ ਬਣਿਆ ਹੁੰਦਾ।
ਸਿਸਟਮ ਨਾਲ ਹੁੰਦੀ ਹੈ
ਲਿਖਿਆ ਹੁੰਦਾ, ਹੂੰ।
ਹਾਂ, ਇਸ ਕਰਕੇ।
ਜੀ, ਹਾਂਜੀ ਹਾਂ।